ਆਪਾਂ ਗੱਲਬਾਤ ਕਰਦੇ ਹਾਂ ਰਾਮ ਰਹੀਮ ਦੀ। ਰਾਮ ਰਹੀਮ ਤੁਹਾਨੂੰ ਪਤਾ ਹੀ ਹੈ ਕਿ ਸਰਸੇ ਵਾਲੇ ਸਾਧ ਨੇ ਜੋ, ਜਾਂ ਉਹਨੂੰ ਬਾਬਾ ਕਹਿ ਦਈਏ ਜਾਂ ਸਾਧ ਕਹਿ ਦਈਏ, ਉਹ ਕਿਤੇ ਨਾ ਕਿਤੇ ਤੁਹਾਨੂੰ ਪਤਾ ਜੇਲ੍ਹ 'ਚ ਹੋਣ ਨਾਲ ਉਹਨਾਂ ਨੂੰ ਬਾਰ-ਬਾਰ ਕਿਤੇ ਨਾ ਕਿਤੇ ਪੈਰੋਲ ਮਿਲਦੀ ਹੈ। ਇਹਦੇ ਵਿੱਚ ਚਾਹੇ ਤਾਂ ਜੇਲ੍ਹ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਕਿਤੇ ਨਾ ਕਿਤੇ ਸਰਕਾਰ ਦੀ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਹਰਿਆਣੇ ਵਿੱਚ, ਕਿ ਉਹਦੀ ਮਿਲੀ ਭੁਗਤ ਨਾਲ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਪੈਰੋਲ ਮਿਲਦੀ ਹੈ। ਤਾਂ ਅਗਰ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਜੇਲਰ ਸੁਨੀਲ ਸਾਵਨ ਨੇ, ਉਹ ਕਿਤੇ ਨਾ ਕਿਤੇ ਹੁਣ ਦਾਦਰੀ ਤੋਂ ਇਲੈਕਸ਼ਨ ਲੜ ਰਹੇ ਨੇ। ਉਹਨਾਂ ਨੂੰ ਉੱਥੋਂ ਦੀ ਹੁਣ ਟਿਕਟ ਆ ਜਿਹੜੀ ਉਹ ਮਿਲ ਚੁੱਕੀ ਹੈ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਿੱਲੀ ਜਾ ਕੇ ਜੁਆਇਨ ਕਰ ਲਈ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਜੇਲਰ ਸੀਗੇ, ਜੇਲਰ ਦੇ ਵਿੱਚ ਦਾ ਉਹਨਾਂ ਨੇ ਰਾਮ ਰਹੀਮ ਨੂੰ ਛੇ ਵਾਰ ਪੈਰੋਲ ਦਿੱਤੀ ਹੈ। ਸ਼ਾਇਦ ਇਹ ਹੋ ਸਕਦਾ ਕਿ ਇੱਕ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਗਿਫਟ ਹੀ ਦਿੱਤਾ ਹੋਵੇ, ਜਾਂ ਰਾਮ ਰਹੀਮ ਨੂੰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਬੜਾ ਵੋਟ ਬੈਂਕ ਹੈ, ਹਰਿਆਣਾ ਲਾ ਲਈਏ, ਰਾਜਸਥਾਨ ਜਾਂ ਕੁਛ ਏਰੀਆ punjab ਦਾ ਹੈ, ਜਿੱਥੇ ਬਾਬਾ ਰਾਮ ਰਹੀਮ ਦੇ ਸਮਰਥਕ ਨੇ ਜਿਹੜੇ ਜਾਂ ਸੇਵਾਦਾਰ ਨੇ ਉਹ ਬਹੁਤ ਨੇ। ਇਹੀ punjab ਸਰਕਾਰ ਦੀ ਗੱਲ ਕਰੀਏ ਤਾਂ punjab ਸਰਕਾਰ ਵੀ ਅਗਰ ਇਹਨਾਂ ਦੇ ਨਾਲ ਇਨਵੋਲਵ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬੇਅਦਬੀ ਦਾ ਜਿਹੜਾ ਇੱਕ ਮਸਲਾ ਜਾ ਰਿਹਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹਾਲ ਤੱਕ ਜਿੰਨੇ ਵੀ ਬੰਦੇ ਫੜੇ ਗਏ ਨੇ, ਨਾ ਤਾਂ ਹਾਲ ਤੱਕ ਉਹ ਦੋਸ਼ੀ ਕਰਾਰ ਹੋਏ ਨੇ ਤੇ ਨਾ ਹੀ ਹਾਲ ਤੱਕ ਇਹ ਪਤਾ ਲੱਗਿਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਹੋਈ ਹੈ ਉਹਦੇ ਪਿੱਛੇ ਸਰਸੇ ਵਾਲਾ ਡਾ ਸਾਧ ਦਾ ਜਾਂ ਬਾਬੇ ਦਾ ਕਿੰਨਾ ਰੋਲ ਹੈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਤੇ ਜਿਹੜਾ ਅਸੀਂ ਪ੍ਰੋਗਰਾਮ ਹੈ ਜੀ, ਇਹ ਗਿਆਰਾਂ ਵਜੇ, ਢਾਈ ਵਜੇ ਤੇ ਚਾਰ ਵਜੇ ਤੁਹਾਡੇ ਰੂਬਰੂ ਹੁੰਦੇ ਆ। ਜਿਹੜਾ ਪ੍ਰੋਗਰਾਮ ਹੈ ਸਾਡਾ ਇਹ aone punjabi tv ਤੇ ਨਾਲ ਹੀ ਪਾਵਰ ਆਫ ਵਰਲਡ ਸਾਡਾ ਦੂਜਾ ਪੇਜ ਹੈ, ਉਹ ਤੇ ਅਸੀਂ ਟੈਲੀਕਾਸਟ ਕਰ ਰਹੇ ਹਾਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਉਹ ਦਰਸ਼ਕਾਂ ਦਾ ਜਿਹੜੇ ਸਾਨੂੰ ਕੋਈ ਨਾ ਕੋਈ ਵਿਸ਼ਾ ਦੱਸਦੇ ਨੇ। ਜਿਹੜਾ ਇਹ ਵਿਸ਼ਾ ਹੈ ਜੀ, ਇਹ ਸਰਸੇ ਤੋਂ ਹਰਦੇਵ ਸਿੰਘ ਜੀ ਨੇ ਭੇਜਿਆ ਹੈ। ਉਹ ਉਹਨਾਂ ਦਾ ਕਹਿਣਾ ਸੀਗਾ ਕਿ ਬਾਬਾ ਰਾਮ ਰਹੀਮ ਨੂੰ ਛੇ ਵਾਰ ਜਿਹੜੇ ਪੈਰੋਲ ਦੇ ਰਹੇ ਨੇ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਆਖਰ ਜੁਆਇਨ ਕੀਤਾ ਹੈ, ਉਹਨਾਂ ਨੂੰ ਟਿਕਟ ਦਿੱਤੀ ਹੈ। ਦਾ ਅਗਰ ਆਪਾਂ ਦਾਦਰੀ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਕੀ ਲੱਗਦਾ ਕਿ ਕੀ ਬਾਬਾ ਰਾਮ ਰਹੀਮ ਨੂੰ ਜਿਹੜੇ ਛੇ ਵਾਰ ਪੈਰੋਲ ਦਿੰਦੀ ਹੈ, ਇਹਦੇ ਵਿੱਚ ਜੇਲਰ ਦਾ ਜਾਂ ਜੇਲ੍ਹ ਦਾ ਕਿੰਨਾ ਇੱਕ ਤਰ੍ਹਾਂ ਦਾ ਹੱਥ ਹੁੰਦਾ ਹੈ, ਜਾਂ ਸਰਕਾਰਾਂ ਨੇ ਜਿਹੜੀਆਂ, ਜੇ ਆਪਾਂ ਹਰਿਆਣਾ ਸਰਕਾਰ ਕਰੀਏ ਜਾਂ ਸੈਂਟਰ ਸਰਕਾਰ ਕਰੀਏ, ਉਹਦੇ ਵਿੱਚ ਇਹਦਾ ਕਿੰਨਾ ਰੋਲ ਹੈ, ਜਾਂ ਕਿ ਕਿ ਜਿਹੜੀ ਕਾਨੂੰਨ ਦੀ ਪ੍ਰਤੀਕਿਰਿਆ ਜਾਂ ਕਾਨੂੰਨ ਦਾ ਇੱਕ ਜਿਹੜਾ ਸਿਸਟਮ ਹੈ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੈਰੋਲ ਮਿਲੀ ਹੈ, ਤਾਂ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜਾਂ ਕੀ ਆਪਣੇ ਵਿਚਾਰ ਨੇ ਇਹ ਸਾਂਝੇ ਕਰ ਰਹੇ ਹੋ? ਤਾਂ ਆਪਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇੱਕ ਵਿਸ਼ਾ ਆਪਾਂ ਲੈ ਰਹੇ ਹਾਂ ਇਹਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਕਿੰਨਾ ਆਪਾਂ ਇਹਦੇ ਵਿੱਚ ਬਾਬਾ ਰਾਮ ਰਹੀਮ ਦਾ ਹੱਥ ਹੈ, ਉਹ ਆਪਾਂ ਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਬਾਬਾ ਰਾਮ ਰਹੀਮ ਨੇ, ਜੇ ਉਹਨਾਂ ਨੂੰ ਛੇਵੀਂ ਵਾਰ ਪੈਰੋਲ ਮਿਲੀ ਹੈ, ਉਹਦੇ ਵਿੱਚ ਜੇਲਰ ਨੇ ਜਿਹੜੇ ਸੁਨੀਲ ਸਾਗਵਾਨ, ਉਹਨਾਂ ਦਾ ਕੀ ਰੋਲ ਹੈ? ਹੁਣ ਆਪਾਂ ਰਾਮ ਰਹੀਮ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਬਾਬਾ ਰਾਮ ਰਹੀਮ ਆ ਜਿਹੜੇ, ਉਹ ਕਿਤੇ ਨਾ ਕਿਤੇ ਜੇ ਆਪਾਂ ਉਹਨਾਂ ਦੀ ਡੇਰੇ ਸਰਸੇ ਬਿਆਸ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਡੇਰਾ ਹੈ ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਵਿਵਾਦਾਂ 'ਚ ਰਿਹਾ। ਬਾਬਾ ਰਾਮ ਰਹੀਮ ਹੈ ਜਿਹੜੇ ਸਰਸੇ ਵਾਲੇ, ਉਹ ਵੀ ਕਿਤੇ ਨਾ ਕਿਤੇ ਵਿਵਾਦਾਂ 'ਚ ਘਿਰੇ ਰਹਿੰਦੇ ਨੇ। ਤਾਂ ਇਸ ਵਿਸ਼ੇ ਬਾਰੇ ਸਾਡੇ ਨਾਲ ਗੱਲ ਕਰਨ ਨੂੰ ਸੰਜੀਵ ਸ਼ਰਮਾ ਜੀ, ਜੋ ਸੀਨੀਅਰ ਪੱਤਰਕਾਰ ਨੇ, ਉਹ ਜੁੜੇ ਨੇ ਜੀ। ਆਪਾਂ ਉਹਨਾਂ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਹੋਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ ਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਜੋ ਆਪਾਂ ਇੱਕ ਵਿਸ਼ਾ ਲੈ ਕੇ ਆਏ ਜੀ, ਗੁਰਮੀਤ ਰਾਮ ਰਹੀਮ ਨੂੰ ਛੇ ਵਾਰ ਪੈਰੋਲ ਦੇਣ ਵਾਲੇ ਜੇਲਰ ਨੂੰ ਭਾਰਤੀ ਜਨਤਾ ਪਾਰਟੀ ਨੇ ਟਿਕਟ ਤੋਂ ਨਵਾਜ਼ਿਆ ਜੀ, ਤਾਂ ਤੁਹਾਨੂੰ ਕੀ ਲੱਗ ਰਿਹਾ ਕਿ ਕਿਤੇ ਨਾ ਕਿਤੇ ਵੋਟ ਬੈਂਕ ਦੀ ਰਾਜਨੀਤੀ ਹੈ ਜਾਂ ਕਿਤੇ ਨਾ ਕਿਤੇ ਬਾਬਾ ਰਾਮ ਰਹੀਮ ਦਾ ਅੰਸ਼ ਐਡਾ ਬੜਾ ਹੈ ਕਿ ਜਿਹੜਾ ਜਿਹੜਾ ਜੇਲਰ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਪੈਰੋਲ ਦਵਾ ਰਿਹਾ ਹੈ? ਤਾਂ ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਂਦੀ ਹੈ ਗੱਲ ਜਦੋਂ ਕਿਤੇ ਨਾ ਕਿਤੇ ਕਿਸੇ ਵੀ ਗੱਲ ਦੇ ਨਾਲ ਕੋਈ ਗੱਲ ਮੈਚ ਕਰ ਜਾਂਦੀ ਹੈ ਜੀ। ਮੰਨ ਲਓ ਰਾਮ ਰਹੀਮ ਦੀ ਆਪਾਂ ਗੱਲ ਕਰਦੇ ਹਾਂ ਜੀ, ਰਾਮ ਰਹੀਮ ਨੂੰ ਪੈਰੋਲ ਦੇਣੇ ਵਾਲਾ ਦੇਖੋ ਜੇਲਰ ਇੱਕ ਸਰਕਾਰੀ ਜੌਬ ਜਿਹੜੇ ਬੰਦੇ ਦੀ ਹੁੰਦੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਆ ਉਮਰ ਭਰ ਦੀਆਂ ਰੋਟੀਆਂ।
ਜੀ ਜੀ ਜੀ
ਦੇਖੋ, ਉਹਨੂੰ ਬੰਦਾ ਇੱਕ ਸਾਈਡ ਤੇ ਰੱਖ ਕੇ ਰਾਜਨੀਤੀ ਦੇ ਵਿੱਚ ਆਉਣਾ, ਅਗਰ ਦੇਖਿਆ ਜਾਵੇ ਕਾਨੂੰਨਨ ਤੌਰ ਤੇ, ਸੰਵਿਧਾਨ ਦੇ ਤੌਰ ਤੇ ਤਾਂ ਇੱਕ ਪੰਜ ਸਾਲ ਦੀ ਜਿਹੜੀ ਕੁਰਸੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਪੈਨਸ਼ਨ ਲੱਗਦੀ ਹੁੰਦੀ ਹੈ। ਬਾਕੀ ਜੇ ਸਰਕਾਰੀ ਨੌਕਰੀ ਦੀ ਆਪਾਂ ਗੱਲ ਕਰਦੇ ਹਾਂ, ਜੇਲਰ ਸਾਹਿਬ ਦੀ ਗੱਲ ਕਰਦੇ ਹਾਂ, ਦੇਖੋ ਅੱਜ ਉਹਨਾਂ ਨੂੰ ਟਿਕਟ ਦੇਣ ਦਾ ਐਲਾਨ ਜਾਂ ਬੀਜੇਪੀ ਐਦਾਂ ਦੇ ਬੰਦਿਆਂ ਨੂੰ ਟਿਕਟ ਦਿੰਦੀ ਹੈ ਜਿਹੜੇ ਸਮਾਜ ਤੋਂ ਉਲਟ ਚੱਲਦੇ ਆ, ਲੋਕਤੰਤਰ ਤੋਂ ਉਲਟ ਚੱਲਦੇ ਆ, ਲੋਕਾਂ ਤੋਂ ਉਲਟ ਚੱਲਦੇ ਆ ਜੀ। ਹਮੇਸ਼ਾ ਹੀ ਬੀਜੇਪੀ ਨੇ ਜਿਹੜੀ ਇੱਕ ਕਹਿ ਦਿੰਦੇ ਆ ਉਹ ਪੱਖ ਦੀ ਗੱਲ ਕੀਤੀ ਹੈ ਜਿਹਨੂੰ ਲੋਕ ਹਮੇਸ਼ਾ, ਜਿਨ੍ਹਾਂ ਲੋਕਾਂ ਨੇ ਜਿਹੜੀ ਗੱਲ ਨੂੰ ਲੋਕਾਂ ਨੇ ਨਕਾਰਿਆ ਜੀ। ਦੇਖੋ, ਪਹਿਲਾਂ ਵੀ ਕਿੰਨੀ ਵਾਰ ਚੋਣਾਂ ਹੋਈਆਂ ਜਾਂ ਹੁਣ ਵੀ ਜਿਹੜੀਆਂ ਚੋਣਾਂ ਹੋ ਕੇ ਗਈਆਂ ਸੀਗੀਆਂ ਲੋਕ ਸਭਾ ਦੀਆਂ, ਉਹਦੇ ਵਿੱਚ ਵੀ ਜੇ ਦੇਖਿਆ ਜਾਵੇ ਜਿਹੜਾ ਕਾਂਗਰਸ ਚੋਂ ਨਿਕਲ ਕੇ ਆਇਆ ਸੀਗਾ, ਕਿਤੇ ਨਾ ਕਿਤੇ ਮੌਜੂਦਾ ਐਮ ਐਲ ਏ ਸੀ, ਮੌਜੂਦਾ ਪਾਰਟੀ ਦੇ ਵਿੱਚ ਮੰਤਰੀ ਹੁੰਦਾ ਸੀ, ਏਦਾਂ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਪਾਰਟੀ 'ਚ ਲੈ ਕੇ ਟਿਕਟ ਦੇ ਦੇਣੀ। ਲੇਕਿਨ ਮਿਸ਼ਨ ਸਾਰੇ ਫੇਲ ਹੋਏ ਆ ਇਹਨਾਂ ਦੇ, ਸਾਰੇ ਮਿਸ਼ਨ ਫੇਲ ਹੋਏ ਆ। ਉਹ ਕੋਈ ਸੀਟ ਨਹੀਂ ਇਹ ਜਿੱਤ ਸਕੇ, ਕੋਈ ਟਿਕਟ ਤੇ ਨਹੀਂ ਜਿੱਤ ਸਕੇ। ਰਵਨੀਤ ਬਿੱਟੂ ਦੀ ਗੱਲ ਕਰੀਏ, ਰਾਣੀ ਪ੍ਰਨੀਤ ਦੀ ਗੱਲ ਕਰੀਏ, ਦੇਖੋ ਇਹ ਚੱਲਦੇ ਆਪਣੇ ਹਿਸਾਬ ਨਾਲ ਵੀ ਸਾਡਾ ਦਾਅ ਪੇਚ ਕਿਤੇ ਨਾ ਕਿਤੇ ਲੱਗ ਜਾਊਗਾ। ਲੇਕਿਨ ਜਦੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਲੋਕਾਂ ਨੂੰ, ਫਿਰ ਇਹ ਲੋਕ ਕਿਤੇ ਨਾ ਕਿਤੇ ਇੱਕ ਜਿਹਨੂੰ ਕਹਿੰਦੇ ਨਾ ਜਿਵੇਂ ਝੱਗ ਬੈਠਦੀ ਹੁੰਦੀ ਹੈ ਪਾਣੀ ਦੀ, ਕਿਤੇ ਨਾ ਕਿਤੇ ਇਹ ਝੱਗ ਦੀ ਤਰ੍ਹਾਂ ਬੈਠ ਜਾਂਦੇ ਆ ਜੀ।
ਬਿਲਕੁਲ। ਜੇ ਆਪਾਂ ਸੁਨੀਲ ਜੀ ਗੱਲ ਕਰੀਏ, ਇਹ ਰੋਹਤਕ ਦੀ ਸਨਾਰੀਆ ਜੇਲ੍ਹ ਦੇ ਦੇ ਵਿੱਚ ਪੰਜ ਸਾਲ ਜੇਲ੍ਹ ਜੇਲਰ ਦੇ ਤੌਰ ਤੇ ਸੇਵਾ ਨਿਭਾ ਚੁੱਕੇ ਨੇ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜੇ ਪੰਜ ਸਾਲ ਦੇ ਵਿੱਚ ਅਗਰ ਆਪਾਂ ਗੱਲਬਾਤ ਕਰੀਏ, ਪੰਜ ਸਾਲ ਦੇ ਵਿੱਚ ਜਿਹੜੀ ਪਰੋਲ ਹੈ ਬਾਬਾ ਰਾਮ ਰਹੀਮ ਨੂੰ ਉਹ ਤੇ ਸੱਤ ਜਾਂ ਅੱਠ ਵਾਰ ਮਿਲ ਚੁੱਕੀ ਹੈ।
ਉਹਨਾਂ ਉਹ ਜੇਲ੍ਹ 'ਚ ਨਹੀਂ ਰਹਿੰਦੇ ਜਿੰਨਾ ਟਾਈਮ ਉਹ ਮੈਨੂੰ ਲੱਗਦਾ ਬਾਹਰ ਪੈਰੋਲ ਤੇ ਆ ਜਾਂਦੇ ਨੇ। ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਕਾਨੂੰਨ ਦੇ ਜਾਂ ਜਿਹੜੇ ਕੇਸ ਦੇ ਵਿੱਚ ਉਹ ਅੰਦਰ ਨੇ, ਉੱਥੇ ਦੋ ਜਾਂ ਤਿੰਨ ਸਾਲ ਪਹਿਲਾਂ ਤਾਂ ਕਿਸੇ ਨੂੰ ਪੈਰੋਲ ਹੀ ਨਹੀਂ ਮਿਲਦੀ, ਪਰ ਕਾਨੂੰਨ ਆ ਜਿਹੜਾ ਉਹ ਕਿਤੇ ਨਾ ਕਿਤੇ ਨੂੰ ਇੰਨਾ ਲੂਜ਼ ਕੀਤਾ ਗਿਆ ਜਾਂ ਕਿਤੇ ਨਾ ਕਿਤੇ ਇਗਨੋਰ ਕੀਤਾ ਗਿਆ। ਜਿਹੜਾ ਬਾਬਾ ਰਾਮ ਰਹੀਮ ਹੈ, ਉਹ ਸਾਲ 'ਚ ਦੋ ਜਾਂ ਤਿੰਨ ਵਾਰ ਕਿਤੇ ਨਾ ਕਿਤੇ ਪੈਰੋਲ ਲੈ ਕੇ ਬਾਹਰ ਆ, ਜਾਂ ਤਾਂ ਕਹਿੰਦੇ ਨੇ ਜੀ ਉਹ ਜਿਹੜਾ ਪ੍ਰਵਚਨ ਹੈ ਉਹ ਕਰਦਾ ਜੀ, ਜਾਂ ਕਿਤੇ ਨਾ ਕਿਤੇ ਉਹਨੇ ਬਿਆਸ ਦਾ ਹਿਸਾਬ ਕਿਤਾਬ ਹੈ, ਡੇਰਾ ਬਹੁਤ ਵੱਡਾ ਡੇਰਾ ਹੈ ਜੀ, ਬੜੇ ਬੜੇ ਉਹਨਾਂ ਦੇ ਤੁਹਾਨੂੰ ਪਤਾ ਹੀ ਹੈ ਕਿ ਡੇਰੇ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਉਹਨਾਂ ਨੂੰ ਦੇਖ ਦੇਖ ਕਰਨਾ। ਤਾਂ ਤੁਹਾਨੂੰ ਕੀ ਲੱਗਦਾ ਕਰੀ ਜੇਕਰ ਕਾਨੂੰਨ ਦੇ ਹਿਸਾਬ ਨਾਲ ਦੇਖਿਆ ਜਾਵੇ, ਚਾਹੇ ਸਾਧ ਹੋਵੇ ਚਾਹੇ ਕੋਈ ਨੋਰਮਲ ਬੰਦਾ ਹੋਵੇ, ਜਿਹਨੇ ਕ੍ਰਾਈਮ ਕੀਤਾ ਉਹਦੇ ਲਈ ਤਾਂ ਜੇਲ੍ਹ ਇੱਕੋ ਨਾਲ ਦੀ ਹੀ ਵਰਤਰਾ ਕਰਨੀ ਚਾਹੀਦੀ ਹੈ, ਕਿ ਜਾਂ ਕਿਤੇ ਨਾ ਕਿਤੇ ਕਾਨੂੰਨ ਆ ਜਿਹੜਾ ਉਹ ਬਾਬਿਆਂ ਲਈ ਹੋਰ ਹੈ ਤੇ ਆਮ ਗਰੀਬਾਂ ਲਈ ਜਾਂ ਛੋਟੇ ਲੋਕਾਂ ਲਈ ਵੱਖਰਾ ਕਾਨੂੰਨ ਹੈ ਜੀ?
ਨਹੀਂ, ਦੇਖੋ ਢੀਂਡਸਾ ਸਾਹਿਬ, ਜਿਹੜਾ ਕਾਨੂੰਨ ਹੈ, ਸੰਵਿਧਾਨ ਹੈ ਜਾਂ ਲੋਕਤੰਤਰ ਦੇ ਵਿੱਚ ਰਹਿਣ ਦੀ ਗੱਲ ਕਰੀਏ, ਉਹ ਸਭ ਵਾਸਤੇ ਇੱਕ ਹੁੰਦਾ ਹੈ ਜੀ। ਉਹਦੇ ਵਿੱਚ ਸੀਐਮ ਪੀਐਮ ਤੋਂ ਲੈ ਕੇ, ਬਾਬਿਆਂ ਤੋਂ ਲੈ ਕੇ, ਆਮ ਇਨਸਾਨ ਤੋਂ ਲੈ ਕੇ ਕੋਈ ਕਿਸੇ ਨਾਲ ਪੱਖਪਾਤ ਨਹੀਂ ਹੁੰਦਾ, ਕੋਈ ਕਿਸੇ ਨਾਲ ਦਰਾਇਤ ਨਹੀਂ ਜੀ ਹੁੰਦੀ। ਲੇਕਿਨ ਮੌਕੇ ਦੀਆਂ ਸਰਕਾਰਾਂ, ਮੌਜੂਦਾ ਸਰਕਾਰਾਂ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਜਾਂ ਆਪਣਾ ਕਿਤੇ ਨਾ ਕਿਤੇ ਫਾਇਦਾ ਦੇਖ ਕੇ ਇਹਨਾਂ ਕੰਮਾਂ ਨੂੰ ਅੰਜਾਮ ਦਿੰਦੀ ਹੈ। ਦੇਖੋ, ਆਪਾਂ ਸਾਲ ਦੇ ਵਿੱਚ ਦੋ ਤਿੰਨ ਵਾਰ ਗੱਲ ਨਹੀਂ ਜੀ ਕਰਦੇ, ਹਰ ਦੋ ਜਾਂ ਤਿੰਨ ਮਹੀਨੇ ਬਾਅਦ ਕਿਤੇ ਨਾ ਕਿਤੇ ਪਰੋਲ ਮਿਲ ਜਾਣੀ। ਜਿਹੜੇ ਬੰਦੇ ਤੇ ਇੰਨੇ ਮਤਲਬ ਜੁਰਮ ਦੇ ਜਿਹੜੇ ਪਰਚੇ ਆ ਜਾਂ ਇੰਨੀਆਂ ਧਾਰਾਵਾਂ ਲੱਗੀਆਂ ਹੋਈਆਂ, ਕਿੰਨੇ ਕਤਲਾਂ ਦੇ ਕੇਸ ਪਏ ਆ, ਕਿੰਨੇ ਲੋਕਾਂ ਦੇ ਘਰ ਉਜਾੜੇ ਆ, ਕਿੰਨੇ ਬਲਾਤਕਾਰ ਦੇ ਕੇਸ ਆ ਜਾਂ ਕਿੰਨੇ ਏਦਾਂ ਦੇ ਕੇਸ ਆ ਵੀ ਜਿਹੜੇ ਇੱਕ ਧਰਮ ਤੋਂ ਉਲਟ ਚੱਲਦੇ ਸੀ, ਲੋਕਤੰਤਰ ਤੋਂ ਉਲਟ ਚੱਲਦੇ ਸੀ। ਬੰਦਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਗਿਆਰ੍ਹਵਾਂ ਗੁਰੂ ਬਣਨ ਦੀ ਗੱਲ ਕਰਦਾ ਸੀ, ਸਿੱਖ ਧਰਮ ਨੂੰ ਜਿਹੜੀ ਕਿਤੇ ਨਾ ਕਿਤੇ ਅਗਲੇ ਨੇ ਉਂਗਲੀ ਵੀ ਦਿਖਾਈ ਸੀ। ਏਦਾਂ ਦੇ ਬੰਦਿਆਂ ਨੂੰ ਦੇਖੋ, ਸਾਨੂੰ ਤਾਂ ਨਹੀਂ ਜੀ ਲੱਗਦਾ ਵੀ ਜਦ ਇੰਨੇ ਕਿਸੇ ਆਮ ਬੰਦੇ ਤੇ ਕਿਸੇ ਦੇ ਪਰਚਾ ਹੋ ਜਾਵੇ ਜੀ, ਉਹ ਬੰਦਾ ਬਾਹਰ ਦਾ ਮੂੰਹ ਦੇਖ ਲੂਗਾ ਜੀ। ਲੇਕਿਨ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ ਜਿਵੇਂ ਤੁਸੀਂ ਪਹਿਲਾਂ ਕਿਹਾ ਵੋਟ ਬੈਂਕ, ਬਿਲਕੁਲ ਬੀਜੇਪੀ ਵੋਟ ਬੈਂਕ ਨੂੰ ਦੇਖ ਕੇ ਚੱਲਦੀ ਹੈ ਜੀ। ਅਸੀਂ ਪਹਿਲੀਆਂ ਸਰਕਾਰਾਂ 'ਚ ਅਸੀਂ ਕਾਂਗਰਸ ਦੀ ਸਰਕਾਰ ਵੀ ਦੇਖੀ ਹੈ, ਅਸੀਂ ਬਾਬਾ ਰਾਮ ਰਹੀਮ ਦੀ ਗੱਲ ਨਹੀਂ ਜੋੜਦੇ, ਬਾਕੀ ਆਮ ਵੀ ਜੇ ਕਿਸੇ ਦਾ ਕੋਈ ਕੇਸ ਹੁੰਦਾ ਸੀਗਾ ਤਾਂ ਸਿਸਟਮ 'ਚ ਚੱਲਦੀ ਸੀ ਸਰਕਾਰ, ਲੇਕਿਨ ਆਊਟ ਆਫ ਸਿਸਟਮ ਚੱਲਣਾ, ਕਾਨੂੰਨ ਤੋਂ ਬਾਹਰ ਚੱਲਣਾ, ਆਪਣੇ ਕਾਨੂੰਨ ਬਣਾ ਕੇ ਚੱਲਣਾ, ਇਹ ਇੱਕ ਮੋਦੀ ਸਾਹਿਬ ਦੀ ਸਰਕਾਰ, ਬੀਜੇਪੀ ਦੀ ਸਰਕਾਰ ਦਾ ਸਾਨੂੰ ਇਹ ਜਿਹੜੀ ਤੀਜੀ ਵਾਰ ਟਰਨ ਜਿਹੜੀ ਇਹਨਾਂ ਦੀ ਬੀਜੇਪੀ ਦੀ ਆਈ ਹੈ, ਸਿਰਫ ਇਸੀ ਸਰਕਾਰ 'ਚ ਦਿਖਿਆ ਜੀ। ਜੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇਖੀ ਜਾਂ ਬੀਜੇਪੀ ਦੇ ਪਹਿਲਿਆਂ ਦੀ ਪਹਿਲਾਂ ਸਰਕਾਰਾਂ ਦੇਖੀਏ, ਅਸੀਂ ਕਦੇ ਇੰਨਾ ਧੱਕਾ ਨਹੀਂ ਜੀ ਹੁੰਦਾ ਦੇਖਿਆ।
ਬਿਲਕੁਲ। ਦੇਖੋ ਸੰਜੀਵ ਜੀ, ਗੱਲਬਾਤ ਅਗਰ ਆਪਾਂ ਭਾਰਤੀ ਜਨਤਾ ਪਾਰਟੀ ਦੀ ਕਰਦੇ ਹਾਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਸੌ ਤਰਤਾਲੀ ਐਸੇ ਕ੍ਰਿਮੀਨਲ ਐਮਪੀ ਨੇ ਜਿਨ੍ਹਾਂ ਦੇ ਉੱਤੇ ਬਲਾਤਕਾਰ ਦਾ, ਫਰੋਤੀ ਦਾ ਤੇ ਕਿਤੇ ਨਾ ਕਿਤੇ ਗੈਂਗਵਾਰ ਦਾ ਕਿਸੇ ਤੋਂ ਰਿਸ਼ਵਤ ਲੈਣਾ ਜਾਂ ਕਿ ਐਸੇ ਕ੍ਰਿਮੀਨਲ ਕੇਸ ਦੇ ਉੱਤੇ ਉਹ ਕਿਤੇ ਨਾ ਕਿਤੇ ਕੇਸ ਇਨਵੋਲਵ ਨੇ। ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਕਾਂਗਰਸ, ਅਗਰ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਉਹ ਬੜੀ ਲੋੜ ਪਾਉਂਦੀ ਸੀਗੀ ਜੀ ਕਾਂਗਰਸ ਵੇਲੇ ਜੀ ਇਹ ਭ੍ਰਸ਼ਟਾਚਾਰ ਨੇ ਜੀ, ਇਹ ਫਲਾਣਾ ਜੀ, ਇਹ ਧਮਕਾ ਜੀ, ਪਰ ਕਿਤੇ ਨਾ ਕਿਤੇ ਦੇਖਿਆ ਗਿਆ ਉਹਦੇ ਵਿੱਚ ਅੱਠ ਐਮਪੀ ਨੇ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਹੋਰ ਹੋਰ ਜਿਹੜੇ ਦੂਜੀਆਂ ਪਾਰਟੀਆਂ ਸੀਗੇ ਜਿਨ੍ਹਾਂ ਨੂੰ ਇੱਥੇ ਈਡੀ ਦਾ ਕੇਸ ਚੱਲਦਾ ਸੀਗਾ, ਜਾਂ ਆਪਾਂ ਪਟਿਆ ਆਪਣੇ ਪਟਿਆਲੇ ਤੋਂ ਅਮਰਿੰਦਰ ਸਿੰਘ ਦੀ ਗੱਲ ਕਰ ਲੈਂਦੇ ਹਾਂ, ਕੈਪਟਨ ਸਾਹਿਬ ਦੀ, ਉਹ ਤੇ ਈਡੀ ਦਾ ਕੇਸ ਚੱਲਦਾ ਸੀਗਾ, ਉਹ ਵੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ। ਜੇ ਜਾਖਲ ਦੀ ਗੱਲ ਕਰਦੇ ਹਾਂ, ਜਾਖਲ ਸਾਹਿਬ ਨੇ ਵੀ ਜੁਆਇਨ ਕਰ ਲਿਆ। ਤਾਂ ਜਿਨ੍ਹਾਂ ਤੇ ਈਡੀ ਦਾ ਡਰ ਹੁੰਦਾ ਜਾਂ ਜਿਹੜਾ ਉਹਨਾਂ ਨੇ ਇੱਕ ਕੇਸ ਪਿਆ ਹੁੰਦਾ, ਜਾਂ ਕਾਂਗਰਸ ਪਾਰਟੀ ਦੇ ਵਿੱਚ ਹੋਣ ਉਹ ਜਾਂ ਕਿਤੇ ਹੋਰ ਕਿਸੇ ਪਾਰਟੀ ਦੇ, ਉਹ ਜਦੋਂ ਭਾਰਤੀ ਜਨਤਾ ਪਾਰਟੀ 'ਚ ਆ ਜਾਂਦੇ ਨੇ ਉਹ ਕੇਸ ਵੀ ਕਿਤੇ ਰਫਾ ਦਫਾ ਹੋ ਜਾਂਦੇ ਨੇ ਤੇ ਉਹਨਾਂ ਨੂੰ ਸਰਕਾਰ ਲੈ ਵੀ ਲੈਂਦੀ ਹੈ। ਇੱਕ ਪਾਸੇ ਦਾ ਮੋਦੀ ਸਾਹਿਬ ਕਹਿੰਦੇ ਨੇ ਕਿ ਮੈਂ ਇਮਾਨਦਾਰ ਸਰਕਾਰ ਹੈ ਸਾਡੀ, ਅਸੀਂ ਦੇਸ਼ ਜ਼ਿਆਦਾ ਅਸੀਂ ਕੱਟੜ ਹਿੰਦੂ ਹਾਂ, ਦੇਸ਼ ਭਗਤ ਹਾਂ, ਤੇ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਵੀ ਉਹ ਆਪਣੀ ਪਾਰਟੀ ਸ਼ਾਮਲ ਕਰ ਲੈਂਦੀ ਹੈ ਜਿਹਦੇ ਉੱਤੇ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਦੇ ਕੇਸ ਪਏ ਨੇ ਜਾਂ ਕਿਤੇ ਕਿਤੇ ਕ੍ਰਿਮੀਨਲ ਜਿਹੜੇ ਕੇਸ ਪਏ ਨੇ, ਉਹ ਆਖਰ ਭਾਰਤੀ ਜਨਤਾ ਪਾਰਟੀ ਨੂੰ ਟਿਕਟ ਤੇ ਕਿਉਂ ਨਵਾਜ਼ਦੀ ਹੈ?
ਇਸੀ ਕਰਕੇ ਅਸੀਂ ਕਹਿ ਰਹੇ ਹਾਂ ਵੀ ਸੰਵਿਧਾਨ ਤੋਂ ਬਾਹਰ ਚੱਲਣ ਵਾਲੀ ਸਰਕਾਰ, ਲੋਕਤੰਤਰ ਤੋਂ ਬਾਹਰ ਚੱਲਣ ਵਾਲੀ ਸਰਕਾਰ, ਕਾਨੂੰਨ ਤੋਂ ਬਾਹਰ ਚੱਲਣ ਵਾਲੀ ਸਰਕਾਰ, ਆਪਣੀ ਪਾਵਰ ਦਾ ਮਿਸਯੂਜ਼ ਕਰਨ ਵਾਲੀ ਸਰਕਾਰ, ਆਪਣੇ ਕਾਨੂੰਨ ਬਣਾਉਣ ਵਾਲੀ ਸਰਕਾਰ। ਅਸੀਂ ਮੋਦੀ ਸਾਹਿਬ ਦੀ ਜਿਹੜੀ ਬੀਜੇਪੀ ਸਰਕਾਰ ਹੈ, ਕਿਤੇ ਨਾ ਕਿਤੇ ਇਸੇ ਸਰਕਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ। ਪਹਿਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਕੋਈ ਐਦਾਂ ਐਦਾਂ ਤਾਂ ਨਹੀਂ ਦਿਖਿਆ ਹੈਗਾ ਵੀ ਜਿੱਦਾਂ ਬੀਜੇਪੀ ਦੀ ਸਰਕਾਰ ਹੁਣ ਵਾਲੀ ਸਰਕਾਰ ਕਰ ਰਹੀ ਹੈ ਜੀ। ਦੇਖੋ, ਇਸੀ ਕਰਕੇ ਦੇਖੋ ਅਸੀਂ ਹਮੇਸ਼ਾ ਹੀ ਚੈਨਲ ਤੇ ਬੇਨਤੀ ਕੀਤੀ ਹੈ ਵੀ ਜਦੋਂ ਕੋਈ ਸਰਕਾਰ ਆਊਟ ਆਫ ਸਿਸਟਮ ਜਾਂਦੀ ਹੈ, ਆਊਟ ਆਫ ਵੇ ਚੱਲ ਚੱਲਦੀ ਹੈ ਸਿਸਟਮ ਤੋਂ, ਤਾਂ ਉਹਦੇ ਵਾਸਤੇ, ਉਹਦੇ ਨਕੇਲ ਕੱਸਣ ਵਾਸਤੇ ਜਾਂ ਉਹਨੂੰ ਰਸਤੇ ਤੇ ਲਿਆਉਣ ਵਾਸਤੇ ਪਬਲਿਕ ਦੇ ਕੋਲ ਜਾਂ ਵਿਪਕਸ਼ ਦੇ ਕੋਲ ਕੋਈ ਐਦਾਂ ਦਾ ਮਤਲਬ ਸਿਸਟਮ ਹੋਣਾ ਚਾਹੀਦਾ, ਐਦਾਂ ਦਾ ਸਾਧਨ ਹੋਣਾ ਚਾਹੀਦਾ ਤਾਂ ਜੋ ਇਹ ਸਰਕਾਰ ਆਪਣੀ ਮਨਮਰਜ਼ੀ ਨਾ ਕਰ ਸਕਣ ਜੀ।
ਬਿਲਕੁਲ ਸੰਜੀਤ, ਦੇਖੋ ਅਗਰ ਆਪਾਂ ਗੱਲਬਾਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ, ਜਿਨ੍ਹਾਂ ਨੇ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੀ ਹੈ, ਤਿੰਨ ਸੌ ਸੱਤਰ ਹਟਾਇਆ, ਉਹਨੂੰ ਭਾਰਤੀ ਜਨਤਾ ਪਾਰਟੀ ਨੇ ਵਕੀਲ ਜਿਹੜੇ ਜੱਜ ਸੀਗੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸਥਾਨ ਦਿੱਤਾ। ਜਿਨ੍ਹਾਂ ਨੇ ਰੱਬ ਰਾਮ, ਅਗਰ ਆਪਾਂ ਮੰਦਿਰ ਦੀ ਕਰੀਏ, ਅਯੋਧਿਆ ਮੰਦਿਰ ਦੀ, ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਕੇਸ ਸੀਗਾ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਜਾਂ ਹਿੰਦੂਆਂ ਦੇ ਹੱਕ 'ਚ ਦਿੱਤਾ, ਉਸ ਨੂੰ ਜੱਜ ਨੂੰ ਆਪਣੇ ਕੋਲ ਲੈ ਲਿਆ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਜਾਂ ਕਿਤੇ ਨਾ ਕਿਤੇ ਹਿੰਦੂਆਂ ਦੇ ਹੱਕ 'ਚ ਗੱਲ ਕਰਦਾ ਹੈ, ਭਾਰਤੀ ਜਨਤਾ ਪਾਰਟੀ ਉਹਨੂੰ ਆਪਣੀ ਹੀ ਪਾਰਟੀ ਦੇ ਵਿੱਚ ਜੁਆਇਨ ਕਰਵਾ ਲੈਂਦੀ ਹੈ?
ਉਹ ਉਹੀ ਗੱਲ ਹੈ ਨਾ ਜੀ ਸਾਹਿਬ ਵੀ ਮਤਲਬ ਆਪਣੇ ਹਿਸਾਬ ਨਾਲ ਚੱਲਣੇ ਵਾਲੇ ਲੋਕ, ਆਪਣੇ ਹਿਸਾਬ ਨਾਲ ਚੱਲਣ ਵਾਲੀ ਸਰਕਾਰ, ਇਹਨੂੰ ਰਸਤੇ ਤੇ ਕਿੱਦਾਂ ਲਿਆਉਣਾ ਜਾਂ ਰਸਤੇ ਤੇ ਕਿਵੇਂ ਆਊਗੀ? ਦੇਖੋ, ਪੰਜ ਸਾਲ ਦੀ ਵੇਟ ਜਿਹੜੀ ਇੱਕ ਵੋਟਰ ਕੋਲ ਹੋ ਜਾਂਦੀ ਹੈ ਵੀ ਪੰਜ ਸਾਲ ਮੈਂ ਵੇਟ ਕਰੂੰਗਾ, ਫਿਰ ਆਪਣੀ ਵੋਟ ਪਾਊਂਗਾ, ਫਿਰ ਚੇਂਜ ਕਰੂੰਗਾ। ਕਿਤੇ ਨਾ ਕਿਤੇ ਫਿਰ ਇਹ ਲੋਕਾਂ ਦਾ ਤੁੱਕਾ ਲੱਗ ਜਾਂਦਾ ਹੈ, ਪਤਾ ਨਹੀਂ ਬੇਈਮਾਨੀਆਂ ਚੱਲ ਜਾਂਦੀਆਂ, ਪਤਾ ਨਹੀਂ ਲੋਕਾਂ ਦੀ ਕਿਸਮਤ ਸਾਥ ਦੇ ਜਾਂਦੀ ਹੈ।
ਅਗਰ ਦੇਖਿਆ ਜਾਵੇ ਗਰਾਊਂਡ ਜ਼ੀਰੋ ਤੇ ਆ ਕੇ ਤਾਂ ਬੀਜੇਪੀ ਨੇ, ਮੋਦੀ ਦੀ ਸਰਕਾਰ ਨੇ ਕਿਤੇ ਨਾ ਕਿਤੇ ਹੁਣ ਤੱਕ ਮਹਿੰਗਾਈ ਵਧਾਈ ਹੈ ਜਾਂ ਕਿਤੇ ਨਾ ਕਿਤੇ ਕ੍ਰਾਈਮ ਨੂੰ ਜ਼ਿਆਦਾ ਜਿਹੜਾ ਕਹਿੰਦੇ ਨੇ ਇੱਕ ਵਾਧਾ ਕਰਵਾਇਆ, ਭ੍ਰਿਸ਼ਟਾਚਾਰੀ 'ਚ ਵਾਧਾ ਕਰਵਾਇਆ, ਡੰਡਾ ਤੰਤਰ ਜਿਹਨੂੰ ਲੋਕਤੰਤਰ ਤੋਂ ਬਾਹਰ ਆ ਕੇ ਡੰਡਾ ਤੰਤਰ ਇਹਨਾਂ ਨੇ ਚਲਾਇਆ ਹੈ ਜੀ। ਦੇਖੋ, ਇਸ ਤਰ੍ਹਾਂ ਚੋਣ ਕਮਿਸ਼ਨ ਨੂੰ ਵੀ ਕਈ ਵਾਰ ਬੇਨਤੀ ਕਰ ਚੁੱਕੇ ਆ ਜਾਂ ਸੰਬੰਧਿਤ ਡਿਪਾਰਟਮੈਂਟਾਂ ਨੂੰ ਬੇਨਤੀ ਕਰ ਚੁੱਕੇ ਆ ਵੀ ਏਦਾਂ ਨਹੀਂ ਜੀ ਹੋਣਾ ਚਾਹੀਦਾ। ਇੱਕ ਆਮ ਪਬਲਿਕ ਕਿਉਂ ਪਰੇਸ਼ਾਨ ਰਹਿੰਦੀ ਹੈ? ਇਹ ਲੋਕ ਜਿਹੜੇ ਕੁਰਸੀਆਂ ਤੇ ਪਾਵਰ ਵਾਲੇ ਆ, ਇੱਕ ਤਾਂ ਇਹ ਪੈਸਾ ਦੇਖੋ ਇੰਨਾ ਕਮਾਉਂਦੇ ਆ ਜੀ, ਦੋ ਨੰਬਰ 'ਚ ਭ੍ਰਿਸ਼ਟਾਚਾਰੀ ਦਾ ਪੈਸਾ ਕਮਾਉਂਦੇ ਆ, ਫਿਰ ਕਿਤੇ ਨਾ ਕਿਤੇ ਮਰਜ਼ੀਆਂ ਕਰਦੇ ਆ ਲੋਕਾਂ ਨਾਲ, ਧੱਕੇਸ਼ਾਹੀਆਂ ਕਰਦੇ ਆ, ਜੋ ਸਰਾਸਰ ਗਲਤ ਹੁੰਦੀ ਹੈ ਜੀ।
ਬਿਲਕੁਲ, ਦੇਖੋ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਅਗਰ ਆਪਾਂ ਪਿੱਛੇ ਕਾਂਗਰਸ ਸਰਕਾਰ ਦੇਖੀਏ, ਭਾਦਨ ਸੂਤ ਨੇ ਜਿਹੜੇ ਲੁਧਿਆਣੇ ਤੋਂ, ਉਹਨਾਂ ਤੇ ਵੀ ਕਿਤੇ ਨਾ ਕਿਤੇ ਕ੍ਰਾਈਮ ਕੀ ਕਿਹਾ ਗਿਆ ਭ੍ਰਸ਼ਟਾਚਾਰ ਦੇ ਵਿੱਚ ਇਨਵੋਲਵ ਨੇ। ਅਗਰ ਧਰਮਸੋਤ ਸਾਧੂ ਸਿੰਘ ਜੋ ਕਿ ਐਮ ਐਲ ਏ ਨਾਭਾ ਰਹੇ ਨੇ, ਮੰਤਰੀ ਵੀ ਰਹੇ ਨੇ, ਉਹਨਾਂ ਤੇ ਵੀ ਸਤੱਤਰ ਕਰੋੜ ਦਾ ਤੇ ਨਾਲ ਹੀ ਜੰਗਲਾਤ ਮਹਿਕਮੇ ਦਾ ਪੈਸਾ ਰਫਾ ਦਫਾ ਕਰਨ ਦਾ ਕੇਸ ਪਿਆ। ਹਾਲ ਤੱਕ ਮਤਲਬ ਨਾ ਤਾਂ ਆਪਣੀਆਂ ਕੋਰਟਾਂ ਜੇ ਗੱਲ ਕਰੀਏ, ਚਲੋ ਭਾਰਤੀ ਜਨਤਾ ਪਾਰਟੀ ਤਾਂ ਜਾਂ ਸਰਕਾਰਾਂ ਇਹਨਾਂ ਦੀ ਮਿਲੀ ਭਗਤ ਤਾਂ ਹੈਗੀ ਉਹ ਹੈ, ਉਹ ਕਿਤੇ ਨਾ ਕਿਤੇ ਕੇਸ ਨੂੰ ਲੂਜ਼ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਅਗਰ ਮੈਂ ਲਾਅ ਦੀ ਗੱਲ ਕਰਦਾ, ਕੋਰਟਾਂ ਦੀ ਗੱਲ ਕਰਦਾ, ਤਾਂ ਕੋਰਟ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇੰਨੀ ਰਾਹਤ ਦੇ ਦਿੰਦੀ ਹੈ ਕਿ ਕੇਸ ਦਸ ਸਾਲ ਪੰਦਰਾਂ ਸਾਲ ਹੀ ਚੱਲਦਾ ਰਹਿੰਦਾ, ਹਾਲ ਤੱਕ ਪਤਾ ਹੀ ਨਹੀਂ ਚੱਲਦਾ ਕਿ ਉਹ ਬੰਦਾ ਗੁਨੇਗਾਰ ਹੈ ਜਾਂ ਨਹੀਂ ਹੈ। ਔਰ ਦੂਸਰੀ ਦੂਜੀ ਗੱਲ ਹੈ ਕਿ ਜਿਹਨੇ ਭ੍ਰਸ਼ਟਾਚਾਰ ਕੀਤਾ ਹੈ, ਹਾਲ ਤੱਕ ਕੋਈ ਐਸਾ ਕਾਨੂੰਨ ਵੀ ਨਹੀਂ ਬਣਿਆ ਕਿ ਜਿਨ੍ਹਾਂ ਨੇ ਕੋਈ ਭ੍ਰਸ਼ਟਾਚਾਰ ਕੀਤਾ ਕਿ ਉਹ ਪੈਸਾ ਕਿਸੇ ਨਾ ਕਿਸੇ ਰਿਕਵਰੀ ਕੀਤਾ ਜਾਵੇ, ਜਿਹੜਾ ਲੋਕਾਂ ਦਾ ਹੱਕ ਦਾ ਪੈਸਾ ਹੈ, ਇਮਾਨਦਾਰੀ ਦਾ ਪੈਸਾ ਹੈ, ਜਿਹੜੇ ਲੋਕ ਖਾ ਚੁੱਕੇ ਨੇ, ਆਪਣੇ ਕੋਲੇ ਬਿਲਡਿੰਗਾਂ ਬਣਾ ਚੁੱਕੇ, ਪ੍ਰਾਪਰਟੀ ਬਣਾ ਚੁੱਕੇ, ਕਿ ਉਹ ਪ੍ਰਾਪਰਟੀਆਂ ਸੇਲ ਕਰਕੇ ਸਰਕਾਰ ਦੇ ਖਜ਼ਾਨੇ 'ਚ ਦੁਬਾਰਾ ਆਵੇ। ਹਾਲੇ ਤੱਕ ਕੋਈ ਐਸਾ ਵੀ ਸਿਸਟਮ ਨਹੀਂ ਬਣਿਆ ਜੀ।
ਦੇਖੋ ਢੀਂਡਸਾ ਸਾਹਿਬ, ਜਿਹਨੇ ਕ੍ਰਾਈਮ ਕੀਤਾ, ਜਿਹਨੇ ਭ੍ਰਿਸ਼ਟਾਚਾਰੀ ਕੀਤੀ ਹੈ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਜੀ, ਆਪਣਾ ਕਾਨੂੰਨ ਬਣਾ ਕੇ ਚੱਲਣ ਵਾਲੀ ਸਰਕਾਰ ਕਿਤੇ ਨਾ ਕਿਤੇ ਏਦਾਂ ਨਹੀਂ ਦੇਖੋ ਚੱਲਣਾ ਚਾਹੀਦਾ ਜੀ।
ਜੀ ਜੀ
ਕਾਨੂੰਨ ਸਾਡੇ ਹਿੰਦੁਸਤਾਨ ਦੇ ਬਹੁਤ ਸਖਤ ਹੈ, ਕਿਤੇ ਨਾ ਕਿਤੇ ਧਾਰਾਵਾਂ ਬਹੁਤ ਸਖਤ ਹੈ, ਲੇਕਿਨ ਉਹਨਾਂ ਦਾ ਯੂਜ਼ ਨਹੀਂ ਕੀਤਾ ਜਾਂਦਾ, ਉਹ ਲਗਾਈਆਂ ਨਹੀਂ ਜਾਂਦੀਆਂ, ਸਿਰਫ ਉਹਨਾਂ ਲੋਕਾਂ ਤੇ ਲਗਾਈਆਂ ਜਾਂਦੀਆਂ ਜੋ ਆਪੋਜੀਸ਼ਨ ਵਾਲੇ ਹੁੰਦੇ ਆ, ਜੋ ਇਹਨਾਂ ਤੋਂ ਬਾਹਰ ਹੁੰਦੇ ਆ। ਜੋ ਇਹਨਾਂ ਦੇ ਅੰਦਰ ਆ ਗਏ, ਚਾਹੇ ਉਹ ਜਿੰਨੇ ਮਰਜ਼ੀ ਵੱਡੇ ਵੱਡੇ ਕ੍ਰਾਈਮ ਕਰਕੇ ਆ ਜਾਣ, ਤਾਂ ਇਹਨਾਂ ਕੋਲ ਆ ਕੇ ਉਹ ਦੁੱਧ ਧੋਤੇ ਬਣ ਜਾਂਦੇ ਆ ਜੀ। ਦੇਖੋ, ਇਸੀ ਕਰਕੇ ਅਸੀਂ ਜਿਹੜਾ ਸਰਕਾਰਾਂ ਨੂੰ ਵੀ, ਮੌਜੂਦਾ ਸਰਕਾਰਾਂ ਨੂੰ, ਚਾਹੇ ਉਹ ਸੂਬਾ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ, ਕਿਸੇ ਵੀ ਸੂਬੇ ਦੀ ਸਰਕਾਰ ਆ, ਇਸੀ ਕਰਕੇ ਕਹਿੰਦੇ ਹੁੰਦੇ ਆ ਵੀ ਕਾਨੂੰਨ ਤੋਂ ਬਾਹਰ ਨਾ ਜੀ ਚੱਲੋ, ਕਿਉਂਕਿ ਕਾਨੂੰਨ ਤੋਂ ਬਾਹਰ ਚੱਲਣ ਦੇ ਨਾਲ ਸਿਰਫ ਲੋਕਾਂ ਦਾ ਜਿਹੜਾ ਕਿਤੇ ਨਾ ਕਿਤੇ ਗਰੀਬ ਲੋਕ ਆ ਜਾਂ ਜਿਨ੍ਹਾਂ ਦੀ ਕੁਛ ਵਾਲੇ ਧੱਕਾ ਹੁੰਦਾ, ਜਿਹੜੇ ਪੈਸੇ ਵਾਲੇ ਜਾਂ ਪਾਵਰ ਵਾਲੇ ਲੋਕ ਹੁੰਦੇ ਆ, ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਆਪਣਾ ਉੱਲੂ ਸਿੱਧਾ ਕਰਕੇ ਨਿਕਲ ਜਾਂਦੇ ਆ ਜੀ।
ਬਿਲਕੁਲ ਸੰਜੀਵ ਜੀ, ਦੇਖੋ ਅਗਰ ਆਪਾਂ ਗੱਲਬਾਤ ਕਰਦੇ ਹਾਂ ਰਾਮ ਰਹੀਮ ਦੀ, ਰਾਮ ਰਹੀਮ ਦਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਵੋਟ ਬੈਂਕ ਹੈ, ਸਿੱਧੇ ਸਿੱਧੇ ਆਪਾਂ ਕਹਿ ਸਕਦੇ ਹਾਂ ਕਿ ਉਹ ਪੰਜਾਬ, ਹਰਿਆਣਾ, ਰਾਜਸਥਾਨ ਇਹਦੇ ਵਿੱਚ ਦੇਖਣ ਨੂੰ ਮਿਲਦਾ। ਔਰ ਮੈਨੂੰ ਨਹੀਂ ਲੱਗਦਾ ਕੋਈ ਐਸਾ ਕੋਈ ਨੇਤਾ ਹੋਊ ਜਿਹੜਾ ਉਹਦੇ ਦਰ ਤੇ ਨਾ ਮੱਥਾ ਟੇਕਣ ਗਿਆ ਹੋਵੇ। ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਮੈਂ ਇੱਕ ਵੀਡੀਓ ਵੀ ਦੇਖੀ ਸੀਗੀ ਤਿੰਨ ਚਾਰ ਦਿਨ ਪਹਿਲਾਂ, ਪਰਮਿੰਦਰ ਸਿੰਘ ਢੀਂਡਸਾ ਤੇ ਸੁਰਜੀਤ ਸਿੰਘ ਰੱਖੜਾ, ਉਹ ਖੁਦ ਉੱਥੇ ਨਮਸਤਕ ਹੋਣਗੇ, ਚਾਹੇ ਉਹ ਸੁਖਬੀਰ ਸਿੰਘ ਦੇ ਬਾਦਲ ਦੇ ਵੇਲੇ ਕਿਉਂਕਿ ਪਾਰਟੀ ਦੇ ਨੇ ਭੇਜੇ ਨੇ ਜਾਂ ਪਰਸਨਲੀ ਗਏ ਨੇ। ਸਾਧੂ ਸਿੰਘ ਵੀ ਉੱਥੇ ਮੈਂ ਵੀਡੀਓ 'ਚ ਦੇਖਿਆ, ਉਹ ਵੀ ਨਮਸਤਕ ਹੋਣਗੇ। ਕਿ ਐਸੇ ਬਾਬਿਆਂ ਦਾ ਰਾਜਨੀਤੀ ਵਿੱਚ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਪਕੜ ਹੈ ਤੇ ਕਿੰਨਾ ਵੋਟ ਬੈਂਕ ਹੈ, ਜਿਹੜੇ ਲੋਕ ਵੱਡੇ ਵੱਡੇ ਚਾਹੇ ਕਿਸੇ ਪਾਰਟੀ ਦੇ ਨੇਤਾ ਉੱਥੇ ਨਮਸਤਕ ਹੋਣ ਜਾਂਦੇ ਨੇ?
ਬਿਲਕੁਲ ਜਾਂਦੇ ਆ ਜੀ। ਦੇਖੋ, ਕੋਈ ਘੱਟ ਕੋਈ ਨਹੀਂ ਹੈਗਾ ਢੀਂਡਸਾ ਸਾਹਿਬ। ਦੇਖੋ, ਹਰੇਕ ਬੰਦੇ ਨੂੰ ਹੈ, ਲੇਕਿਨ ਸਿਸਟਮ ਤੋਂ ਬਾਹਰ ਜਦੋਂ ਚੱਲਣ ਲੱਗ ਜਾਂਦੇ ਆ ਇਹ ਲੋਕ, ਇਹ ਫਿਰ ਆਮ ਲੋਕਾਂ ਦੇ ਮਨਾਂ 'ਚ ਉਤਰ ਜਾਂਦੇ ਆ। ਸਾਨੂੰ ਤਾਂ ਕਿਤੇ ਨਾ ਕਿਤੇ ਕਈ ਵਾਰ ਇਹ ਵੀ ਲੱਗਦਾ ਵੀ ਸਰਸੇ ਵਾਲਾ ਜਿਹੜਾ ਬਾਬਾ ਰਾਮ ਰਹੀਮ ਹੈ, ਉਹ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਠੇਂਗਾ ਦਿਖਾਉਂਦਾ ਹੈ ਜੀ। ਉਹ ਆਪਣੀ ਪੈਰੋਲ ਲੈ ਲੈਂਦਾ, ਸਭ ਕੁਝ ਕਰ ਲੈਂਦਾ, ਲੇਕਿਨ ਵੋਟ ਫੇਰ ਵੀ ਨਹੀਂ ਪਾਉਂਦਾ। ਜੇ ਉਹ ਵੋਟ ਵੋਟ ਬੈਂਕ ਇਹਨਾਂ ਦੇ ਹੱਥ 'ਚ ਹੁੰਦਾ ਤਾਂ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੀ ਹਾਰ ਨਾ ਹੁੰਦੀ ਜੀ। ਕਿਤੇ ਨਾ ਕਿਤੇ ਐਡੀ ਤਕੜੀ ਹਾਰ ਹੋਈ ਸੀ ਬੀਜੇਪੀ ਦੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਸ ਟਾਈਮ ਵੀ ਪੈਰੋਲ ਦਿੱਤੀ ਸੀ। ਸਾਨੂੰ ਤਾਂ ਇਹ ਲੱਗਦਾ ਬਾਬਾ ਵੀ ਆਪਣਾ ਜਿਹੜਾ ਉੱਲੂ ਸਿੱਧਾ ਕਰਦਾ, ਉਹ ਨਾ ਬੀਜੇਪੀ ਦੇ ਪੱਖ 'ਚ ਜਾਂਦਾ ਜੀ, ਨਾ ਉਹ ਕਾਂਗਰਸ ਦੇ ਪੱਖ 'ਚ ਜਾਂਦਾ, ਨਾ ਅਕਾਲੀ ਦਲ ਦੇ ਪੱਖ 'ਚ ਜਾਂਦਾ। ਉਹਨਾਂ ਨੇ ਸਗੋਂ ਬਲਕਿ ਐਲਾਨ ਕਰਤਾ ਸੀਗਾ ਆਪਣੇ ਵੋਟਰਾਂ ਨੂੰ ਵੀ ਕਿਸੇ ਨੂੰ ਵੋਟ ਨਹੀਂ ਜੀ ਪਾਉਣੀ। ਫਿਰ ਵੀ ਪਤਾ ਨਹੀਂ ਕਿਉਂ ਸਰਕਾਰਾਂ ਉਹਨਾਂ ਦੇ ਅੱਗੇ ਪਿੱਛੇ ਜਾਂ ਰਾਜਨੀਤਿਕ ਲੋਕ ਅੱਗੇ ਪਿੱਛੇ ਘੁੰਮਦੇ ਆ ਜੀ, ਸਾਨੂੰ ਤਾਂ ਇਹ ਨਹੀਂ ਸਮਝ ਆ ਰਹੀ।
ਬਿਲਕੁਲ, ਦੇਖੋ ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜਾ ਧਾਰਮਿਕ ਮੁਖੀ ਹੈ ਉਹ ਕਿਤੇ ਨਾ ਕਿਤੇ ਸਾਰੇ ਮਾੜੇ ਨੇ। ਬਹੁਤ ਇਹ ਧਾਰਮਿਕ ਸਥਾਨ ਨੇ ਜਿੱਥੇ ਜਿਹੜੇ ਡੇਰੇ ਚੱਲ ਰਹੇ ਨੇ ਜਾਂ ਕਿਤੇ ਨਾ ਕਿਤੇ ਪ੍ਰਚਾਰ ਵਾਲੇ ਪ੍ਰੋਗਰਾਮ ਚੱਲ ਰਹੇ ਨੇ, ਉਹ ਬੰਦਿਆਂ ਨੂੰ ਜੋੜਦੇ ਨੇ। ਪਰ ਕਿਤੇ ਨਾ ਕਿਤੇ ਜਿਹੜੇ ਡੇਰਾ ਵਿਵਾਦ ਹੈ ਇਹ ਕਿਤੇ ਨਾ ਕਿਤੇ ਹੁੰਦੀ ਨਜ਼ਰ 'ਚ ਆਈ ਜਾਂਦਾ ਹੈ। ਚਾਹੇ ਆਪਾਂ ਕਿਸੇ ਲੜਕੀ ਬੇਟੀ ਦਾ ਕਤਲ ਦਾ ਵੀ ਮੈਂ ਤੁਸੀਂ ਛੇੜਖਾਨੀ ਦਾ ਆ ਗਿਆ, ਬਲਾਤਕਾਰ ਦਾ ਆ ਗਿਆ ਬਾਬਿਆਂ ਦੇ, ਜਾਂ ਕਿਤੇ ਨਾ ਕਿਤੇ ਆਪ 'ਚ ਖੁੰਦਕਬਾਜੀ ਜਾਂ ਗੁੱਟਬਾਜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਅਗਰ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਡੇਰੇ ਨੇ ਜਿਹੜੇ, ਸਰਕਾਰ ਉਹਨਾਂ ਤੋਂ ਡਰਦੀ ਹੈ ਜਾਂ ਬੈਂਕ ਬੋਰਡ ਤੋਂ ਕਰ ਕਾਰਨ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਸ਼ਹਿ ਮਿਲਦੀ ਹੈ ਸਰਕਾਰ ਵੱਲੋਂ?
ਇਹੀ ਡਰ ਹੁੰਦਾ ਹੈ ਢੀਂਡਸਾ ਸਾਹਿਬ, ਬਿਲਕੁਲ ਡਰ ਹੁੰਦਾ ਸਰਕਾਰਾਂ ਨੂੰ, ਰਾਜਨੀਤਿਕ ਲੋਕਾਂ ਨੂੰ ਵੀ ਆਪਾਂ ਚਾਹੇ ਕੋਈ ਵੀ। ਦੇਖੋ, ਡੇਰੇ ਦੀ ਜੇ ਆਪਾਂ ਗੱਲ ਕਰਦੇ ਹਾਂ ਵੀ ਡੇਰਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪ੍ਰਮਾਤਮਾ ਦੇ ਨਾਮ ਨਾਲ ਕੋਈ ਵੀ ਇਨਸਾਨ ਕਿਸੇ ਨੂੰ ਜੋੜਦਾ, ਚਾਰ ਲੋਕ ਉੱਥੇ ਜੁੜਦੇ, ਕੋਈ ਮਾੜੀ ਗੱਲ ਨਹੀਂ ਜੀ ਹੁੰਦੀ। ਲੇਕਿਨ ਇਹਨਾਂ ਨੂੰ ਜਿਹੜੇ ਗਲਤ ਲੋਕ ਹੁੰਦੇ ਆ, ਉਹਨਾਂ ਨੂੰ ਅੱਗੇ ਕੌਣ ਵਧਾਉਂਦਾ? ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ, ਸਾਡੇ ਜਿਹੜੇ ਮੱਤ ਬੁੱਧੀ ਉਹ ਲੋਕ ਜਿਹੜੇ ਇਹਨਾਂ ਦੇ ਜਾ ਕੇ ਉੱਥੇ ਮੱਥੇ ਟੇਕਦੇ ਆ, ਨੱਕ ਰਗੜਦੇ ਆ, ਅਸਲੀ ਪ੍ਰਮਾਤਮਾ ਤੋਂ ਦੂਰ ਰਹਿੰਦੇ ਆ, ਬਜ਼ੁਰਗਾਂ ਦੀ ਸੇਵਾ ਨਹੀਂ ਕਰਨੀ, ਆਪਣੇ ਮਾਤਾ ਪਿਤਾ ਨੂੰ ਪੁੱਛਣਾ ਨਹੀਂ, ਜਾ ਕੇ ਡੇਰਿਆਂ ਦੇ ਵਿੱਚ ਝਾੜੂ ਲਾਉਣੇ, ਲੜਾਈਆਂ ਕਰਨੀਆਂ। ਦੇਖੋ, ਸਾਰੇ ਡੇਰੇ ਕਦੇ ਮਾੜੇ ਨਹੀਂ ਜੀ ਹੈ, ਨਾ ਹੀ ਅਸੀਂ ਸਾਰੇ ਡੇਰਿਆਂ ਦੀ ਕਦੇ ਵਿਰੋਧਤਾ ਕਰਦੇ ਆ। ਜਿਹੜੇ ਡੇਰੇ ਪ੍ਰਮਾਤਮਾ ਨਾਲ ਜੋੜਦੇ ਆ ਜਾਂ ਸਹੀ ਦਿਸ਼ਾ 'ਚ ਚੱਲਦੇ ਆ, ਉਹਨਾਂ ਤੇ ਅਸੀਂ ਖੁਦ ਸੀਸ ਝੁਕਾਉਂਦੇ ਆ ਜੀ, ਸਿਰ ਝੁਕਾਉਂਦੇ ਆ ਜੀ ਆਪਣਾ। ਲੇਕਿਨ ਜਿਹੜੇ ਡੇਰੇ ਕਿਤੇ ਨਾ ਕਿਤੇ ਲੋਕਾਂ ਨੂੰ ਤੋੜਨ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਕ੍ਰਾਈਮ ਜਾਂ ਕਿਤੇ ਨਾ ਕਿਤੇ ਅਜਿਹੇ ਕੰਮ ਕਰਦੇ ਆ ਜਿਹੜੇ ਸਾਨੂੰ ਚੈਨਲ ਤੇ ਵੀ ਬੋਲਣ ਲੱਗੇ ਸ਼ਰਮ ਆਉਂਦੀ ਹੈ। ਜਿਹੇ ਡੇਰਿਆਂ ਦਾ ਵਿਰੋਧ ਕਰਕੇ ਜਿਹੇ ਡੇਰਿਆਂ ਨੂੰ ਪੱਕਾ ਲੋਕ ਲਾ ਕੇ ਬੰਦ ਕਰਵਾ ਦੇਣਾ ਚਾਹੀਦਾ ਸਾਡੇ ਹਿਸਾਬ ਨਾਲ ਜੀ।
ਬਿਲਕੁਲ। ਆਸਟ੍ਰੇਲੀਆ ਤੋਂ, ਸਿਡਨੀ ਤੋਂ ਜੀ ਨਰਿੰਦਰ ਸਿੰਘ ਮੈਸੇਜ ਕਰ ਰਹੇ ਨੇ, ਕਹਿੰਦੇ ਦੇਖਿਆ ਜਾਵੇ ਤਾਂ ਚਾਰ ਹੀ ਧਰਮ ਚੱਲਦੇ ਨੇ, ਹਿੰਦੂ, ਮੁਸਲਿਮ, ਸਿੱਖ ਤੇ ਈਸਾਈ। ਕਹਿੰਦੇ ਜਦੋਂ ਜਿਹੜੇ ਡੇਰਾਵਾਦ ਦੇ ਇਹ ਆਪਣੇ ਆਪ ਨੂੰ ਸੇਵਾਦਾਰ ਕਹਾਉਂਦੇ ਨੇ, ਉਹ ਜਦੋਂ ਵੀ ਕੋਈ ਮਰਗਤ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਧਾਰਮਿਕ ਪ੍ਰੋਗਰਾਮ ਕਰਨਾ ਹੈ, ਵਿਆਹ ਸ਼ਾਦੀ ਹੁੰਦੀ ਹੈ, ਤਾਂ ਉਹ ਹਿੰਦੂ ਦੀ ਰੀਤੀ, ਜੇ ਹਿੰਦੂ ਨੇ ਤਾਂ ਹਿੰਦੂ ਰੀਤੀ ਦੇ ਹਿਸਾਬ ਨਾਲ ਪ੍ਰੋਗਰਾਮ ਕਰਦੇ ਨੇ, ਅਗਰ ਸਿੱਖ ਧਰਮ ਦੇ ਨਾਲ ਰਿਲੇਟਡ ਨੇ ਤਾਂ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਆਨੰਦ ਕਾਰਜ ਕਰਾਉਂਦੇ ਨੇ। ਤਾਂ ਉੱਥੇ ਫਿਰ ਇਹਨਾਂ ਨੂੰ ਸਿੱਖ ਧਰਮ ਜਾਂ ਹਿੰਦੂ ਧਰਮ ਕਿਉਂ ਦਿਖਣ ਲੱਗ ਜਾਂਦਾ? ਜਦੋਂ ਇਹ ਡੇਰਾ ਮਤਲਬ ਧਰਮ ਦੀ ਗੱਲ ਕਰਦੇ ਨੇ ਤਾਂ ਇਹ ਡੇਰਿਆਂ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਪਾ ਲੈਂਦੇ ਨੇ। ਅਗਰ ਤੁਸੀਂ ਤੇ ਉਹਨਾਂ ਦਾ ਮਤਲਬ ਉਹਨਾਂ ਦਾ ਕਹਿਣ ਦਾ ਭਾਵ ਇਹ ਹੈ, ਅਗਰ ਤੁਸੀਂ ਆਪਣੇ ਧਾਰਮਿਕ ਜਿਹੜੇ ਖੁਸ਼ੀ ਦੇ ਪ੍ਰੋਗਰਾਮ ਨੇ ਉੱਥੇ ਫਿਰ ਤੁਸੀਂ ਆਪਣਾ ਹੀ ਗ੍ਰੰਥ ਰੱਖੋ ਜਾਂ ਆਪਣੇ ਹੀ ਬਾਬਿਆਂ ਦਾ ਜੋ ਕੁਝ ਸਿਸਟਮ ਹੈ ਉਹੀ ਚਲਾਓ। ਉੱਥੇ ਫਿਰ ਹਿੰਦੂ ਤੇ ਸਿੱਖਾਂ ਦਾ ਜਿਹੜਾ ਗ੍ਰੰਥ ਹੈ ਉਹਨੂੰ ਹੀ ਕਿਉਂ ਵਰਤਦੇ ਹੋ ਤੁਸੀਂ ਆਪਣਾ, ਤੇ ਆਪਣਾ ਨਾਮ ਜਿਹੜਾ ਸਿੰਘ ਹੈ ਜਾਂ ਕੁਮਾਰ ਹੈ ਇਹ ਕਿਉਂ ਵਰਤਦੇ ਹੋ ਤੁਸੀਂ? ਜੋ ਉਹਨਾਂ ਨੇ ਇੱਕ ਧਰਮ ਚਲਾਇਆ ਜਾਂ ਉਹਨਾਂ ਨੇ ਨਾਮ ਰੱਖਿਆ, ਤੁਸੀਂ ਉਹ ਕਿਉਂ ਨਹੀਂ ਆਪਣੇ ਪਿੱਛੇ ਲਾਉਂਦੇ ਫਿਰ?
ਬਿਲਕੁਲ, ਦੇਖੋ ਢੀਂਡਸਾ ਸਾਹਿਬ, ਉਹੀ ਜਿਹੜੀ ਮੈਂ ਗੱਲ ਪਹਿਲਾਂ ਕਰਨ ਲੱਗਿਆ ਸੀਗਾ ਵੀ ਦੇਖੋ ਇੱਕ ਸਰਦਾਰ ਬੰਦਾ ਹੋ ਕੇ ਜਿਵੇਂ ਤੁਸੀਂ ਸਰਜੀਤ ਸਿੰਘ ਰੱਖੜਾ ਜਾਂ ਹੋਰ ਪਤਾ ਨਹੀਂ ਕਿੰਨੇ ਕੁ ਰਾਜਨੀਤਿਕ ਲੋਕ ਸਰਦਾਰ ਹੈ ਜਾਂ ਹਿੰਦੂ ਧਰਮ ਜਾਂ ਕਿਸੇ ਹੋਰ ਧਰਮ 'ਚ ਹੈ, ਉਹ ਆਪਣੇ ਧਰਮ ਨੂੰ ਜਾਂ ਆਪਣੀ ਉਹ ਪਹਿਚਾਣ ਨੂੰ, ਇੱਕ ਪੱਗ ਦੀ ਪਹਿਚਾਣ ਨੂੰ ਇਹਨਾਂ ਲੋਕਾਂ ਦੇ ਪੈਰਾਂ 'ਚ ਜਾ ਕੇ ਕਿਤੇ ਨਾ ਕਿਤੇ ਰੱਖਦੇ ਆ। ਦੇਖੋ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੇ ਬੰਦੇ ਨੇ ਇੱਕ ਸਿੱਖ ਧਰਮ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨੂੰ ਗਲਤ ਦਿਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਮੈਂ ਉੱਠ ਕੇ ਗਿਆਰ੍ਹਵਾਂ ਗੁਰੂ ਬਣ ਗਿਆ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲਾ ਬਾਣਾ ਪਾ ਕੇ ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਆਉਣ ਲੱਗਿਆ ਸੀਗਾ। ਏਦਾਂ ਦੇ ਲੋਕਾਂ ਤੋਂ ਦੂਰੀ ਤਾਂ ਕਿਆ ਬਣਾਉਣੀ ਹੈ, ਉਲਟਾ ਵੋਟ ਬੈਂਕ ਜਾਂ ਜਿਹਨੂੰ ਕਹਿੰਦੇ ਸ਼ਰਮ ਦੂਰ ਰੱਖ ਕੇ ਇਹ ਲੋਕ ਇਹਨਾਂ ਦੇ ਡੇਰਿਆਂ ਤੇ ਜਾਂਦੇ ਆ, ਇਹਨਾਂ ਦੇ ਡੇਰਿਆਂ ਨੂੰ ਮਜ਼ਬੂਤ ਕਰਦੇ ਆ। ਅਸੀਂ ਤਾਂ ਕਹਿੰਦੇ ਹਾਂ ਇਹਨਾਂ ਲੋਕਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਲੋਕਾਂ ਨੂੰ ਰਾਜਨੀਤੀ ਤੋਂ ਬਾਹਰ ਰਾਜਨੀਤੀ ਤੋਂ ਬਾਹਰ ਕਰ ਦੇਣਾ ਚਾਹੀਦਾ ਜੀ ਸਾਡੇ ਹਿਸਾਬ ਨਾਲ।
ਬਿਲਕੁਲ। ਦੇਖੋ ਡੇਰਾਵਾਦ ਪੰਜਾਬ ਦੇ ਵਿੱਚ ਤਾਂ ਕਾਫੀ ਪ੍ਰਾਚੀਨ, ਮਤਲਬ ਕਈ ਸਾਲਾਂ ਤੋਂ ਦੇਖਣ ਨੂੰ ਮਿਲ ਰਿਹਾ, ਪਰ ਉਹਨਾਂ ਅਗਰ ਆਪਾਂ ਦੇਖਿਆ ਜਾਵੇ ਮੇਨ ਧਰਮ ਨੇ ਜਿਹੜੇ ਆਪਣੇ ਹਿੰਦੂ, ਮੁਸਲਿਮ, ਸਿੱਖ, ਈਸਾਈ। ਇਸ ਤੋਂ ਇਲਾਵਾ ਅਗਰ ਇੱਕ ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਬੰਦਾ ਜਿਸ ਧਰਮ 'ਚ ਪੈਦਾ ਹੋਇਆ ਉਹਨੂੰ ਉਹੀ ਧਰਮ ਅਪਣਾਉਣਾ ਚਾਹੀਦਾ। ਚਲੋ ਬੰਦੇ ਦੀ ਇੱਛਾ ਹੁੰਦੀ ਹੈ, ਕੋਈ ਮਸਜਿਦ ਜਾਂਦਾ, ਕੋਈ ਗੁਰਦੁਆਰੇ ਜਾਂਦਾ, ਜਿੱਥੇ ਸ਼ਰਧਾ ਦੀ ਗੱਲ ਹੈ। ਪਰ ਜੇ ਸ਼ਰਧਾ ਦੀ ਗੱਲ ਕਰਦੇ ਹਾਂ ਤਾਂ ਸ਼ਰਧਾ ਆਪਾਂ ਨੂੰ ਜਿਸ ਧਰਮ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਵੀ ਇਹੀ ਗੱਲ ਕਹਿੰਦੇ ਨੇ, ਗੀਤਾ ਵੀ ਇਹੀ ਕਹਿੰਦੀ ਹੈ, ਰਮਾਇਣ ਵੀ ਆਪਾਂ ਨੂੰ ਇਹੀ ਗੱਲ ਕਹਿੰਦੀ ਹੈ, ਪਰ ਅਸੀਂ ਉਹ ਤੋਂ ਕਿਤੇ ਨਾ ਕਿਨੂੰ ਸਮਝਣ ਦੀ ਬਜਾਏ ਆਪਾਂ ਉਹ ਡੇਰਿਆਂ 'ਚ ਚਲੇ ਜਾਂਦੇ ਹਾਂ ਜਿੱਥੇ ਕੋਈ ਨਾ ਕੋਈ ਮ- ਜਿਹੜਾ ਮਸਲਾ ਹੈ ਉਹ ਜੁੜਿਆ ਹੀ ਰਹਿੰਦਾ ਵਿਵਾਦਿਕ ਬਿਆਨ। ਤਾਂ ਤੁਹਾਨੂੰ ਕੀ ਲੱਗਦਾ ਕਿ ਲੋਕਾਂ ਨੂੰ ਮਨ ਦੀ ਸ਼ਾਂਤੀ ਲਈ ਜਿਹੜੇ ਧਰਮ 'ਚ ਆਪਾਂ ਪੈਦਾ ਹੋਏ ਆ ਜਾਂ ਜਿਸ ਧਰਮ 'ਚ ਆਪਾਂ ਅਹ, ਆਪਣੇ ਬੱਚੇ ਜਾਂ ਆਪਾਂ ਧਰਮ ਪਿੱਛੇ ਲਾਉਂਦੇ ਆ, ਗੋਤ ਲਾਉਂਦੇ ਆ, ਸਿੰਘ ਲਾਉਂਦੇ ਆ, ਕੁਮਾਰ ਲਾਉਂਦੇ ਆ, ਜਿਹੜੇ ਸਾਨੂੰ ਜਿਨ੍ਹਾਂ ਨੇ ਐਡਾ ਬੜੀ ਪਦਵੀ ਦਿੱਤੀ ਹੈ ਸਿੰਘ ਲਿਖਾ ਲਿਖਾਉਣ ਦੀ ਜਾਂ ਕੁਮਾਰ ਲਿਖਣ ਦੀ, ਤਾਂ ਆਪਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਬੇਅਦਬੀ ਕਰ ਰਹੇ ਹਾਂ ਉਸ ਧਰਮ ਦੀ ਵੀ।
ਹਾਂ, ਬਿਲਕੁਲ ਬਿਲਕੁਲ। ਦੇਖੋ, ਚਲੋ ਠੀਕ ਹੈ, ਇੱਕ ਸਿਸਟਮ ਬਣ ਗਿਆ, ਇੱਕ ਧਰਮਾਂ ਦੇ ਵਿੱਚ ਲੋਕਾਂ ਨੇ ਵੰਡੀਆਂ ਪਾਈਆਂ ਹੋਈਆਂ, ਕੋਈ ਗੱਲ ਨਹੀਂ, ਉਸ ਤੇ ਵੀ ਅਸੀਂ ਵਿਰੋਧਤਾ ਨਹੀਂ ਕਰਦੇ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਬਣ ਗਏ, ਚਲੋ ਕੋਈ ਪ੍ਰੋਬਲਮ ਨਹੀਂ ਜੀ ਹੈ। ਪ੍ਰਮਾਤਮਾ ਦਾ ਜਿਹੜਾ ਦਰ ਇੱਕੇ ਦਰ ਹੁੰਦਾ ਜੀ। ਲੇਕਿਨ ਅਗਰ ਮੈਂ ਕਹਾਂ ਵੀ ਮੈਂ ਹਿੰਦੂ ਹੋ ਕੇ ਮੈਂ ਇਹੋ ਜਿਹੇ ਡੇਰੇ 'ਚ ਜਾਵਾਂ, ਮੈਂ ਸਿੱਖ ਹੋ ਕੇ ਏਦਾਂ ਦੇ ਡੇਰੇ 'ਚ ਜਾਵਾਂ ਜਿਹੜਾ ਕਿਤੇ ਨਾ ਕਿਤੇ ਵਿਵਾਦਾਂ 'ਚ ਜੁੜਿਆ ਹੋਇਆ ਜਾਂ ਜਿਹੜਾ ਕਿਤੇ ਨਾ ਕਿਤੇ ਏਦਾਂ ਦੇ ਕੰਮ ਕਰਦੇ ਆ, ਜਿੱਥੇ ਮੈਂ ਫਿਰ ਦੁਬਾਰੇ ਕਹੂੰਗਾ ਵੀ ਸਾਨੂੰ ਚੈਨਲ ਤੇ ਵੀ ਬੋਲਦੇ ਹੋਏ ਸ਼ਰਮ ਆਉਂਦੀ ਹੈ, ਇੰਨੇ ਘਟੀਆ ਘਟੀਆ ਕੰਮ ਕਰਦੇ ਆ, ਜਿਹੇ ਡੇਰਿਆਂ ਤੇ ਜਾਣਾ ਸਾਨੂੰ ਨਹੀਂ ਜੀ ਲੱਗਦਾ ਵੀ ਉਹ ਪਰਿਵਾਰਵਾਦ ਵਾਲੇ ਲੋਕ ਹੋਣਗੇ। ਅਸੀਂ ਤਾਂ ਉਹਨਾਂ ਲੋਕਾਂ ਨੂੰ ਇਹੀ ਕਹੂੰਗੇ ਵੀ ਕੰਜਰ ਵਾਲੇ ਕੰਮ ਕਰਦੇ ਆ, ਛੱਡ ਦੋ ਕੰਜਰਪਣਾ, ਕਿਤੇ ਨਾ ਕਿਤੇ ਸਹੀ ਦਿਸ਼ਾ 'ਚ ਚੱਲੋ। ਤੁਹਾਡੇ ਵੀ ਪਰਿਵਾਰ ਆ, ਤੁਹਾਡੇ ਵੀ ਅੱਗੇ ਬੇਟੇ ਬੇਟੀਆਂ ਬੱਚੇ ਆ, ਉਹਨਾਂ ਨੂੰ ਅੱਗੇ ਕਿਆ ਸਿੱਖਿਆ ਮਿਲਦੀ ਆ ਉਹ ਫਿਰ ਸਾਨੂੰ ਪਤਾ ਲੱਗੇ ਜਾਂਦਾ ਜੀ ਪਰਿਵਾਰ ਦੇਖ ਕੇ ਉਹਨਾਂ ਦੇ।
ਬਿਲਕੁਲ। ਦੇਖੋ ਜੀ, ਅਗਰ ਆਪਾਂ ਡੇਰਾਵਾਦ ਦੀ ਗੱਲ ਕਰਦੇ ਹਾਂ, ਡੇਰੇ ਦੇ ਵਿੱਚ ਮੈਂ ਐਸੇ ਦੇਖੇ ਨੇ ਜਿੱਥੇ ਜਿਹੜੇ ਸੇਵਾਦਾਰ ਨੇ ਜਾਂ ਉੱਥੇ ਕਿਤੇ ਨਾ ਕਿਤੇ ਪ੍ਰਚਾਰ ਜਿਹੜਾ ਉਹ ਸੰਭਾਲ ਕਰ ਰਹੇ ਨੇ ਪ੍ਰਬੰਧਕ, ਉਹਨਾਂ ਤੇ ਵੀ ਕਿਤੇ ਨਾ ਕਿਤੇ ਐਲੀਗੇਸ਼ਨ ਲੱਗਦਾ ਜੀ, ਉਹ ਵੀ ਕਿਸੇ ਨਾ ਕਿਸੇ ਨੂੰ ਗਲਤ ਨਿਗਾਹ ਨਾਲ ਦੇਖਣਾ, ਬੀਬੀਆਂ ਨਾਲ ਗਲਤ ਬਲਾਤਕਾਰ ਕਰਨਾ ਜਾਂ ਛੇੜਖਾਨੀ ਕਰਨੀ ਜਾਂ ਸ਼ੋਸ਼ਣ ਕਰਨਾ, ਚਾਹੇ ਮੁ- ਬੱਚਿਆਂ ਨਾਲ ਹੀ ਕਿਉਂ ਨਾ ਹੋਵੇ, ਉਹ ਕਿਤੇ ਨਾ ਕਿਤੇ ਡੇਰਾ ਨੂੰ ਜਿਹੜੀ ਇਮੇਜ ਹੈ ਉਹਨੂੰ ਵੀ ਡਾਊਨ ਕਰਦਾ। ਤਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਸਟੈਪ ਚੱਕਣਾ ਚਾਹੀਦਾ ਹੈ, ਜਿਹੜੀ ਉੱਥੇ ਦੀ ਇੱਕ ਪ੍ਰਤੀਕਿਰਿਆ ਜਾਂ ਉੱਥੇ ਦਾ ਇੱਕ ਸਿਸਟਮ ਹੈ ਜਾਂ ਇੱਕ ਲਾਅ ਐਂਡ ਆਰਡਰ ਹੈ ਉਹ ਵੀ ਖਰਾਬ ਨਾ ਹੋਵੇ ਤੇ ਲੋਕਾਂ ਦੀ ਸ਼ਰਧਾ ਵੀ ਬਣੀ ਰਹੇ। ਤਾਂ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੂੰ ਥੋੜ੍ਹਾ ਸੰਜੀਦਗੀ ਨਾਲ ਇੱਧਰ ਧਿਆਨ ਦੇਣਾ ਚਾਹੀਦਾ?
ਸਰਕਾਰਾਂ ਕਦੋਂ ਧਿਆਨ ਦੇਣਗੀਆਂ ਜੀ? ਸਰਕਾਰਾਂ ਜਦ ਧਿਆਨ ਦੇਣਗੀਆਂ ਜਾਂ ਸਰਕਾਰਾਂ ਦਾ ਵੋਟ ਬੈਂਕ ਤੋਂ ਦਿਮਾਗ ਹਟੂਗਾ ਜੀ। ਸਰਕਾਰਾਂ ਵੋਟ ਬੈਂਕ ਦੇਖਦੀਆਂ ਜੀ, ਉਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਚੰਗਾ ਕਰ ਰਿਹਾ, ਕੋਈ ਮਾੜਾ ਕਰ ਰਿਹਾ, ਉਹਨਾਂ ਤਾਂ ਵੋਟ ਪੈਣੀ ਚਾਹੀਦੀ ਹੈ ਜੀ। ਦੇਖੋ, ਇਸੀ ਇਸੀ ਚੀਜ਼ ਦਾ ਅਸੀਂ ਹਮੇਸ਼ਾ ਵਿਰੋਧ ਕੀਤਾ ਵੀ ਦੇਖੋ, ਪਰਮਾਤਮਾ ਦੇ ਨਾਂ ਨੂੰ ਤੁਸੀਂ ਰਾਜਨੀਤੀ ਤੋਂ ਦੂਰ ਰੱਖੋ ਜੀ। ਜਿਹੜਾ ਬੰਦਾ, ਜਿਹੜਾ ਇਨਸਾਨ ਪਰਮਾਤਮਾ ਨੂੰ ਰਾਜਨੀਤੀ ਦੇ ਨਾਲ ਲੈ ਕੇ ਚੱਲਦਾ, ਉਹ ਕਿਤੇ ਨਾ ਕਿਤੇ ਸਰਾਸਰ ਗਲਤ ਹੋ ਜਾਂਦਾ। ਰਾਜਨੀਤੀ ਇੱਕ ਅਲੱਗ ਚੀਜ਼ ਹੋ ਜਾਂਦੀ ਹੈ, ਪਰਮਾਤਮਾ ਦਾ ਦਰ ਇੱਕ ਅਲੱਗ ਹੋ ਜਾਂਦਾ। ਅਸੀਂ ਤਾਂ ਕਹਿੰਦੇ ਕੋਈ ਵੀ ਡੇਰਾ ਖੁੱਲ੍ਹਦਾ, ਕੋਈ ਵੀ ਧਾਰਮਿਕ ਸਥਾਨ ਤੇ ਕੋਈ ਕਿਸੇ ਨੇ ਡੇਰਾ ਬਣਾਉਣਾ ਹੁੰਦਾ ਤਾਂ ਉਹਦੀ ਪਰਮਿਸ਼ਨ, ਉਹਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਹੋਣਾ ਚਾਹੀਦਾ। ਜਿਹੜਾ ਵੀ ਦੇਖਦਾ ਉਹੀ ਡੇਰਾ ਬਣਾ ਲੈਂਦਾ, ਜਿਹੜਾ ਵੀ ਦੇਖਦਾ ਉਹੀ ਧਾਰਮਿਕ ਸਥਾਨ ਤੇ ਆਪਣਾ ਝੰਡਾ ਗੱਡ ਕੇ ਬੈਠ ਜਾਂਦਾ, ਆਪਣੇ ਪੈਸੇ ਬਣਾਉਣ ਦੀ ਗੱਲ ਕਰਦਾ, ਆਪਣੇ ਐਸ਼ੋ ਆਰਾਮ ਦੀ ਗੱਲ ਕਰਦਾ। ਇਹਨਾਂ ਚੀਜ਼ਾਂ ਤੇ ਕਿਸੇ ਰਾਜਨੀਤਿਕ ਲੋਕਾਂ ਦਾ ਦਿਮਾਗ ਨਹੀਂ ਜਾਂਦਾ, ਮੌਜੂਦਾ ਸਰਕਾਰਾਂ ਦਾ ਦਿਮਾਗ ਨਹੀਂ ਜਾਂਦਾ। ਜੇ ਜਾਂਦਾ ਵੀ ਹੈ ਤਾਂ ਕਿਤੇ ਨਾ ਕਿਤੇ ਵੋਟ ਬੈਂਕ ਦੇਖ ਕੇ ਪਿੱਛੇ ਹੋ ਜਾਂਦੇ ਆ ਜੀ।
ਬਿਲਕੁਲ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਇਸ ਵਿਸ਼ੇ ਤੇ ਜਾਣਕਾਰੀ ਦਿੱਤੀ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦਰਸ਼ਕੋ, ਜੋ ਆਪਾਂ ਅੱਜ ਜਿਹੜਾ ਵਿਸ਼ਾ ਲੈ ਕੇ ਆਏ ਸੀਗੇ ਉਹ ਇਹੀ ਸੀਗਾ ਕਿ ਬਾਬਾ ਰਾਮ ਰਹੀਮ ਨੂੰ ਪੈਰੋਲ ਦੇਣ ਵਾਲੇ ਜੇਲਰ ਸੁਨੀਲ ਸਾਗਵਾਨ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਰੋਹਤਕ ਤੋਂ ਆਪਣਾ ਟਿਕਟ ਤੋਂ ਨਵਾਜ਼ਿਆ। ਉਹ ਆਉਣ ਵਾਲੇ ਟਾਈਮ 'ਚ ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੋਂ ਇਲੈਕਸ਼ਨ ਲੜਨਗੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੇਖੇਗਾ ਕਿ ਲੋਕ ਉਹਨਾਂ ਨੂੰ ਜਿਤਾਉਂਦੇ ਨੇ ਜਾਂ ਹਰਾਉਂਦੇ ਨੇ। ਪਰ ਜਿਹੜਾ ਸਾਡਾ ਇੱਕ ਵਿਸ਼ਾ ਸੀਗਾ ਕਿ ਜਿਹੜਾ ਇੱਕ ਡੇਰਾ ਵਿਵਾਦ ਹੈ, ਕਿ ਤੁਹਾਨੂੰ ਪਤਾ ਹੀ ਹੈ ਕਿ ਚਾਹੇ ਡੇਰੇ ਹੋਣ, ਚਾਹੇ ਕੋਈ ਸਥਾਨ ਐਸਾ ਹੋਵੇ ਜਿੱਥੇ ਰੱਬ ਪਰਮਾਤਮਾ ਦਾ ਪ੍ਰਵਚਨ ਹੁੰਦਾ ਹੈ, ਕਿ ਸਾਡਾ ਮੇਨ ਮਕਸਦ ਇਹ ਹੋਣਾ ਚਾਹੀਦਾ ਕਿ ਜ਼ਿੰਦਗੀ ਨੂੰ ਅਗਰ ਆਪਾਂ ਨੇ ਸਵਾਰਨਾ ਤਾਂ ਜੋ ਉੱਥੇ ਪ੍ਰਵਚਨ ਹੋ ਰਹੇ ਨੇ ਆਪਾਂ ਸੁਣੀਏ। ਕੁਝ ਲੋਕ ਐਸੇ ਹੁੰਦੇ ਨੇ ਕਿ ਜਦੋਂ ਵੀ ਡੇਰੇ ਆਪਾਂ ਜਾਂਦੇ ਹਾਂ ਜਾਂ ਕਿਤੇ ਨਾ ਕਿਤੇ ਸਮਾਗਮ ਜਾਂਦੇ ਹਾਂ, ਕੁਝ ਸਾਡੇ ਅੱਜ ਕੱਲ੍ਹ ਪੀੜ੍ਹੀ ਹੈ ਨੌਜਵਾਨ, ਉਹ ਜ਼ਿਆਦਾਤਰ ਤਾਂ ਜਿੱਥੇ ਸਮਾਗਮ ਹੁੰਦਾ ਹੈ ਉੱਥੇ ਸ਼ਬਦ ਕੀਰਤਨ ਹੋ ਰਿਹਾ, ਪ੍ਰਵਚਨ ਹੋ ਰਿਹਾ, ਉੱਥੇ ਦੀ ਬਜਾਏ ਜਾਂ ਤਾਂ ਲੰਗਰ ਹਾਲ 'ਚ ਦੇਖਣ ਨੂੰ ਮਿਲਦੇ ਨੇ ਜਾਂ ਕਿਤੇ ਨਾ ਕਿਤੇ ਬਾਹਰ ਜਿਹੜੇ ਉਹ ਰੇਹੜੀਆਂ ਲੱਗਦੀਆਂ ਨੇ ਗੋਲ ਗੱਪੇ ਵਾਲੀਆਂ, ਖਿਡੌਣੇ ਵਾਲੀਆਂ, ਉੱਥੇ ਦੇਖਣ ਨੂੰ ਮਿਲਦੇ ਨੇ, ਜਾਂ ਕਿਤੇ ਨਾ ਕਿਤੇ ਮੈਨੂੰ ਇਹਦੇ ਕਹਿੰਦੇ ਹੋਏ ਵੀ ਜਿਵੇਂ ਆਸ਼ਕੀ ਜਿਹਨੂੰ ਕਹਿ ਦਈਏ, ਇੱਕ ਤਰ੍ਹਾਂ ਦੇ ਉਹ ਆਸ਼ਕੀ ਕਰਨ ਹੀ ਜਾਂਦੇ ਨੇ। ਅਤੇ ਦੂਜੇ ਪਾਸੇ ਉਹ ਰੱਬ ਨੂੰ ਡ- ਡਰ, ਮਤਲਬ ਰੱਬ ਤੋਂ ਕਿਤੇ ਨਾ ਕਿਤੇ ਡਰ ਆ ਜਿਹੜਾ ਉਹਨਾਂ ਦੇ ਦਿਮਾਗ 'ਚ ਉਹ ਵੀ ਨਿਕਲ ਜਾਂਦਾ। ਉਹ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਜਿਹੜਾ ਸ਼ਰਾਰਤਾਂ ਨੇ ਜ਼ਿੰਦਗੀ ਦੇ, ਜਿਹੜੇ ਉਹੀ ਕੱਲ ਪਾਪ ਕਹਿ ਦਈਏ ਜਾਂ ਕੁਛ ਕਹਿ ਦਈਏ, ਜਿੱਥੇ ਤਾਂ ਅਸੀਂ ਧੰਨ ਧਰਮ ਸਥਾਨ 'ਤੇ ਜਾ ਕੇ ਆਪਣੇ ਆਪ ਨੂੰ ਗੁਨਾਹ ਕਬੂਲ ਕਰਦੇ ਹਾਂ ਕਿ ਪਰਮਾਤਮਾ ਜੋ ਸਾਡੇ ਤੋਂ ਜ਼ਿੰਦਗੀ 'ਚੋਂ ਕੋਈ ਪਾਪ ਹੋਇਆ ਜਾਂ ਸਾਡੇ ਤੋਂ ਗਲਤੀਆਂ ਹੋਈਆਂ ਉਹ ਤੋਂ ਮਾਫ ਕਰ ਦੇ। ਪਰ ਕੁਛ ਨਾ ਕੁਛ ਅੱਜ ਕੱਲ੍ਹ ਮੈਂ ਯੂਥ ਦੇਖਿਆ, ਉਹ ਜ਼ਿਆਦਾਤਰ ਉੱਥੇ ਉਹੀ ਚੀਜ਼ ਕਰਨ ਜਾਂਦਾ ਜੋ ਉਹ ਜ਼ਿੰਦਗੀ 'ਚ ਐਕਟੀਵਿਟੀ ਕਰ ਰਿਹਾ। ਉਹੀ ਹੁੱਲੜਬਾਜ਼ੀ ਕਰਨੀ ਹੈ, ਉਹੀ ਕਿਤੇ ਨਾ ਕਿਤੇ ਆਸਤੀ ਆਸ਼ਕੀ ਕਰਨ ਜਾਣਾ ਜਾਂ ਕਿਤੇ ਨਾ ਕਿਤੇ ਐਸ਼ਪਰਸਤੀ ਕਰਨ ਜਾਣਾ, ਕੁੜੀਆਂ ਛੇੜਨ ਜਾਣਾ, ਕੁੜੀਆਂ ਮੁੰਡੇ ਛੇੜਨ ਜਾਣਾ। ਉਹ ਕਿਤੇ ਨਾ ਕਿਤੇ ਜੋ ਜ਼ਿੰਦਗੀ 'ਚ ਉਹਨਾਂ ਦੇ ਮਾਂ-ਬਾਪ ਨੇ ਸਿਖਾਇਆ ਜਾਂ ਜਿਸ ਕਲਚਰ 'ਚ ਰਹਿ ਰਹੀਆਂ ਨੇ, ਉਹੀ ਚੀਜ਼ ਉਹਨਾਂ ਦੀ ਐਟੀਟਿਊਡ ਉੱਥੇ ਦੇਖਣ ਨੂੰ ਮਿਲਦਾ, ਚਾਹੇ ਉਹਨਾਂ ਦੀ ਨਿਗਾਹ 'ਚ ਉਹ ਧਰਮ ਸਥਾਨ ਹੋਵੇ ਜਾਂ ਕਿਤੇ ਨਾ ਕਿਤੇ ਬਾਹਰ ਪਬਲਿਕ ਪਲੇਸ ਹੋਵੇ ਜਾਂ ਕਿਤੇ ਨਾ ਕਿਤੇ ਕਿਸੇ ਰਿਸ਼ਤੇਦਾਰੀ 'ਚ ਹੋਵੇ, ਉਹਨਾਂ ਦਾ ਐਟੀਟਿਊਡ ਉਹੀ ਰਹੇਗਾ, ਕਿਉਂਕਿ ਉਹ ਜੈਸਾ ਮਨ 'ਚ ਸੋਚਦੇ ਨੇ ਉਹਨਾਂ ਦੇ ਦਿਮਾਗ 'ਚ ਉਹੀ ਚੀਜ਼ ਹੀ ਪਲਦੀ ਹੈ। ਤਾਂ ਐਸੇ ਵਿਸ਼ੇ ਲੈ ਕੇ ਮੈਂ ਸੁਰਿੰਦਰ ਸਿੰਘ ਢੀਂਡਸਾ ਦੁਬਾਰਾ ਹਾਜ਼ਰ ਹੁੰਦਾ ਰਹੂੰਗਾ। ਤੇ ਸਾਡੇ ਚੈਨਲ ਵੱਲੋਂ ਇਹੀ ਬੇਨਤੀ ਹੈ, ਇਹੀ ਗੁਜ਼ਾਰਿਸ਼ ਹੈ ਕਿ ਭਾਈ ਜਿਸ ਸਥਾਨ ਨਾਲ ਜੁੜੇ ਹੋ, ਜੋ ਪਰਮਾਤਮਾ ਨੇ ਉੱਥੇ ਤੁਹਾਨੂੰ ਇੱਕ ਪ੍ਰਵਚਨ ਦਿੱਤਾ ਹੈ, ਰੱਬ ਨਾਲ ਜੋੜਨ ਦੀ ਸਿੱਖਿਆ ਦਿੱਤੀ ਹੈ, ਉਹ ਅਪਣਾਇਆ ਕਰੋ। ਉੱਥੇ ਦੀਆਂ ਬੁਰਾਈਆਂ ਨੇ ਜਿਹੜੀਆਂ ਉਹਨੂੰ ਦੂਰ ਰੱਖਿਆ ਕਰੋ ਤੇ ਆਪਣੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਸਫਲ ਬਣਾਓ, ਜੋ ਸਾਡੇ ਗੁਰੂ ਪੀਰ ਕਹਿੰਦੇ ਰਹੇ ਨੇ। ਤਾਂ ਮੈਂ ਸੁਰਿੰਦਰ ਸਿੰਘ ਢੀਂਡਸਾ ਇਸ ਹੋਰ ਵਿਸ਼ੇ ਲੈ ਕੇ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।